ਮੇਰਾ ਨਾਮ ਮਾਲਾ ਹੈ। ਮੇਰੇ ਪਰਿਵਾਰ ਦੇ ਵਿੱਚ ਮੇਰੀ ਮਾਂ, ਮੇਰਾ ਭਰਾ ਤੇ ਮੇਰੇ ਪਾਪਾ ਰਹਿੰਦੇ ਸਨ। ਮੇਰੀ ਮਾਂ ਮੇਰੇ ਭਰਾ ਕੁਨਾਲ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਅਤੇ ਮੇਰੇ ਪਾਪਾ ਮੈਨੂੰ ਜ਼ਿਆਦਾ ਪਿਆਰ ਕਰਦੇ ਸਨ। ਪਾਪਾ ਮੈਨੂੰ ਕਹਿੰਦੇ ਸਨ, ਮਾਲਾ ਤੂੰ ਤਾਂ ਮੇਰੀ ਜਾਨ ਹੈ। ਪਾਪਾ ਦਾ ਇਹ ਪਿਆਰ ਦੇਖ ਕੇ ਮੈਂ ਬਹੁਤ ਖੁਸ਼ ਹੁੰਦੀ ਸੀ, ਪਰ ਪਾਪਾ ਜਿਵੇਂ ਮੈਨੂੰ ਪਿਆਰ ਕਰਦੇ ਸਨ, ਉਸ ਤਰ੍ਹਾਂ ਉਹ ਕਦੇ ਵੀ ਕੁਨਾਲ ਭਰਾ ਦੇ ਨਾਲ ਪਿਆਰ ਨਹੀਂ ਕਰਦੇ ਸਨ। ਉਹਨਾਂ ਨੇ ਕਦੇ ਵੀ ਕੁਨਾਲ ਭਰਾ ਨੂੰ ਗਲ ਦੇ ਨਾਲ ਨਹੀਂ ਲਗਾਇਆ ਸੀ ਅਤੇ ਨਾ ਹੀ ਕਦੇ ਪਿਆਰ ਦੇ ਨਾਲ ਗੱਲ ਕੀਤੀ ਸੀ। ਜਦੋਂ ਵੀ ਕੁਨਾਲ ਭਰਾ ਆਪਣੇ ਸਕੂਲ ਦੇ ਵਿੱਚ ਟੌਪ ਕਰਦੇ ਤਾਂ ਮੈਂ ਉਹਨਾਂ ਨੂੰ ਬਹੁਤ ਸਾਰਾ ਪਿਆਰ ਕਰਦੀ, ਉਹਨਾਂ ਦੀ ਪਸੰਦ ਦਾ ਖਾਣਾ ਬਣਾਉਂਦੀ ਅਤੇ ਪਾਪਾ ਉਹਨਾਂ ਨੂੰ ਵਧਾਈ ਦੇਣਾ ਤਾਂ ਦੂਰ ਦੀ ਗੱਲ, ਉਸ ਵੱਲ ਮੁਸਕਰਾ ਕੇ ਦੇਖਦੇ ਤੱਕ ਨਹੀਂ ਸਨ। ਪਾਪਾ ਦੀ ਇਹ ਨਫ਼ਰਤ ਕੁਨਾਲ ਭਰਾ ਨੂੰ ਬਹੁਤ ਉਦਾਸ ਕਰ ਦਿੰਦੀ ਸੀ। ਉਸ ਸਮੇਂ ਮੈਂ ਬਹੁਤ ਛੋਟੀ ਸੀ, ਪਰ ਕੁਨਾਲ ਭਰਾ ਨੂੰ ਇਸ ਤਰ੍ਹਾਂ ਮੈਂ ਵੀ ਦੁਖੀ ਹੋ ਜਾਂਦੀ ਅਤੇ ਉਹਨਾਂ ਨੂੰ ਸਮਝਾ ਕੇ ਕਹਿੰਦੀ, ਕੀ ਹੋਇਆ ਪਾਪਾ ਪਿਆਰ ਨਹੀਂ ਕਰਦੇ, ਪਰ ਮਾਂ ਤਾਂ ਤੁਹਾਨੂੰ ਬਹੁਤ ਪਿਆਰ ਕਰਦੀ ਹੈ। ਮੇਰੀ ਇਹ ਗੱਲ ਸੁਣ ਕੇ ਕੁਨਾਲ ਭਰਾ ਪਹਿਲਾਂ ਕੁਝ ਸੋਚਦੇ ਅਤੇ ਫਿਰ ਮੁਸਕਰਾ ਦਿੰਦੇ। ਤਾਂ ਫਿਰ ਮੈਂ ਕੁਨਾਲ ਭਰਾ ਨੂੰ ਕਹਿੰਦੀ ਕਿ ਮਾਂ ਮੈਨੂੰ ਤੁਹਾਡੀ ਤਰ੍ਹਾਂ ਪਿਆਰ ਕਿਉਂ ਨਹੀਂ ਕਰਦੀ। ਕੁਨਾਲ ਭਰਾ ਪਹਿਲਾਂ ਮੈਨੂੰ ਚਿੜਾਉਂਦੇ ਅਤੇ ਕਹਿੰਦੇ ਕਿ ਤੂੰ ਮਾਂ ਨੂੰ ਮੰਦਰ ਦੀਆਂ ਪੌੜੀਆਂ ਤੇ ਮਿਲੀ ਸੀ, ਇਸ ਕਰਕੇ ਮਾਂ ਮੈਨੂੰ ਜ਼ਿਆਦਾ ਪਿਆਰ ਕਰਦੀ ਹੈ। ਕੁਨਾਲ ਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਰੋਂਦੀ ਅਤੇ ਨਿਰਾਸ਼ ਹੋ ਜਾਂਦੀ। ਜਦੋਂ ਮੈਂ ਪਾਪਾ ਨੂੰ ਇਹ ਗੱਲ ਦੱਸਦੀ ਤਾਂ ਉਹ ਕੁਨਾਲ ਭਰਾ ਤੇ ਗੁੱਸਾ ਹੁੰਦੇ ਅਤੇ ਕਹਿੰਦੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਮੇਰੀ ਬੇਟੀ ਦੇ ਨਾਲ ਨਾ ਕਰਿਆ ਕਰੋ, ਨਹੀਂ ਤਾਂ ਮੇਰੇ ਤੋਂ ਬੁਰਾ ਕੁਝ ਨਹੀਂ ਹੋਵੇਗਾ। ਪਾਪਾ ਦੀ ਨਫ਼ਰਤ ਤੇ ਗੁੱਸਾ ਦੇਖ ਕੇ ਮਾਂ ਪਾਪਾ ਦੇ ਨਾਲ ਗੁੱਸਾ ਹੋ ਜਾਂਦੀ ਅਤੇ ਉਹਨਾਂ ਦਾ ਬਹੁਤ ਸਾਰਾ ਝਗੜਾ ਹੁੰਦਾ। ਮੈਂ ਤੇ ਕੁਨਾਲ ਭਰਾ ਮਾਂ ਤੇ ਪਾਪਾ ਨੂੰ ਲੜਦਾ ਦੇਖ ਕੇ ਉਦਾਸ ਹੋ ਜਾਂਦੇ। ਕੁਨਾਲ ਭਰਾ ਮੈਨੂੰ ਉਦਾਸ ਦੇਖ ਕੇ ਕਹਿੰਦੇ ਕਿ ਮਾਲਾ, ਮਾਂ ਤੇ ਪਾਪਾ ਤਾਂ ਹਮੇਸ਼ਾ ਇਸ ਤਰ੍ਹਾਂ ਹੀ ਝਗੜਦੇ ਰਹਿੰਦੇ ਹਨ, ਤੁਸੀਂ ਚਲੋ ਆਪਾਂ ਕਿਤੇ ਚੱਲ ਕੇ ਖੇਡਦੇ ਹਾਂ। ਕੁਨਾਲ ਭਰਾ ਮੈਨੂੰ ਉੱਥੋਂ ਲੈ ਕੇ ਚਲੇ ਜਾਂਦੇ ਅਤੇ ਅਸੀਂ ਦੋਵੇਂ ਭੈਣ ਭਰਾ ਇੱਕ ਦੂਜੇ ਦਾ ਮਨ ਲਗਾਉਣ ਦੇ ਲਈ ਕਾਫੀ ਸਮੇਂ ਤੱਕ ਖੇਡਦੇ। ਇਹ ਤਾਂ ਸਾਡੇ ਬਚਪਨ ਦੀ ਗੱਲ ਸੀ। ਸਾਡੇ ਦੋਵਾਂ ਭੈਣ ਭਰਾਵਾਂ ਦਾ ਬਚਪਨ ਲੜਦੇ ਝਗੜਦੇ ਗੁਜ਼ਰ ਰਿਹਾ ਸੀ। ਇਸ ਤਰ੍ਹਾਂ ਹੀ ਜਦੋਂ ਇੱਕ ਦਿਨ ਮੈਂ ਸਕੂਲ ਤੋਂ ਘਰ ਆਈ ਤਾਂ ਮੈਨੂੰ ਆਪਣੇ ਘਰ ਦੇ ਵਿੱਚ ਬਹੁਤ ਸਾਰੇ ਲੋਕ ਨਜ਼ਰ ਆਏ। ਇੰਨੇ ਸਾਰੇ ਲੋਕਾਂ ਨੂੰ ਆਪਣੇ ਘਰ ਦੇ ਵਿੱਚ ਦੇਖ ਕੇ ਮੈਂ ਡਰ ਗਈ ਸੀ ਅਤੇ ਕੁਨਾਲ ਭਰਾ ਦੇ ਪਿੱਛੇ ਜਾ ਕੇ ਲੁਕ ਗਈ ਅਤੇ ਫਿਰ ਕੁਨਾਲ ਭਰਾ ਤੋਂ ਪੁੱਛਣ ਲੱਗੀ ਕਿ ਇੰਨੇ ਸਾਰੇ ਲੋਕ ਸਾਡੇ ਘਰ ਦੇ ਵਿੱਚ ਕੀ ਕਰ ਰਹੇ ਹਨ ਅਤੇ ਤੁਸੀਂ ਰੋ ਕਿਉਂ ਰਹੇ ਹੋ? ਮੇਰੀ ਗੱਲ ਸੁਣ ਕੇ ਮੇਰੇ ਭਰਾ ਨੇ ਕਿਹਾ ਕਿ ਮਾਲਾ, ਹੁਣ ਸਾਡੇ ਪਾਪਾ ਸਾਡੇ ਨਾਲ ਨਹੀਂ ਰਹੇ। ਪਹਿਲਾਂ ਤਾਂ ਮੈਂ ਕੁਨਾਲ ਭਰਾ ਦੀ ਗੱਲ ਸਮਝ ਨਹੀਂ ਸਕੀ ਸੀ, ਫਿਰ ਮੈਨੂੰ ਪਤਾ ਲੱਗ ਗਿਆ ਕਿ ਕੋਈ ਕਿਵੇਂ ਅਤੇ ਕਿਉਂ ਸਾਨੂੰ ਹਮੇਸ਼ਾ ਦੇ ਲਈ ਛੱਡ ਕੇ ਚਲਾ ਜਾਂਦਾ ਹੈ। ਪਾਪਾ ਦੇ ਜਾਣ ਤੋਂ ਬਾਅਦ ਮੈਂ ਇਕੱਲੀ ਹੋ ਗਈ ਸੀ। ਮਾਂ ਮੈਨੂੰ ਚੁੱਪਚਾਪ ਦੇਖ ਕੇ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਮਾਲਾ, ਤੁਹਾਡੇ ਪਾਪਾ ਨਹੀਂ ਹਨ ਤਾਂ ਕੀ ਹੋਇਆ, ਤੁਹਾਡੀ ਮਾਂ ਤਾਂ ਜਿੰਦਾ ਹੈ ਨਾ। ਅਤੇ ਮਾਂ ਦੀ ਇਹ ਗੱਲ ਸੁਣ ਕੇ ਮੈਂ ਖੁਸ਼ ਹੋ ਗਈ ਸੀ। ਹੁਣ ਮਾਂ ਮੈਨੂੰ ਵੀ ਕੁਨਾਲ ਭਰਾ ਦੀ ਤਰ੍ਹਾਂ ਜ਼ਿਆਦਾ ਪਿਆਰ ਕਰਨ ਲੱਗੀ ਸੀ। ਮੈਂ ਕੁਨਾਲ ਅਤੇ ਮਾਂ ਦਾ ਪਿਆਰ ਪਾ ਕੇ ਪਾਪਾ ਨੂੰ ਭੁੱਲ ਗਈ ਸੀ। ਸਾਡਾ ਦੋਵੇਂ ਭੈਣ ਭਰਾਵਾਂ ਦਾ ਆਪਸ ਦੇ ਵਿੱਚ ਬਹੁਤ ਪਿਆਰ ਸੀ। ਮੇਰੀ ਮਾਂ ਸਾਨੂੰ ਦੋਹਾਂ ਨੂੰ ਇਸ ਤਰ੍ਹਾਂ ਹੱਸਦਾ ਖੇਡਦਾ ਦੇਖ ਕੇ ਖੁਸ਼ ਹੁੰਦੀ ਸੀ ਅਤੇ ਕਹਿੰਦੀ ਸੀ ਕਿ ਕਦੇ ਵੀ ਮੇਰੇ ਬੱਚਿਆਂ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ, ਤੁਸੀਂ ਦੋਵੇਂ ਹਮੇਸ਼ਾ ਇਸ ਤਰ੍ਹਾਂ ਹੀ ਇਕੱਠੇ ਰਹੋ ਅਤੇ ਮੈਂ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰਦੀ ਹਾਂ ਅਤੇ ਸਾਡਾ ਘਰ ਇਸ ਤਰ੍ਹਾਂ ਹੀ ਖੁਸ਼ਹਾਲ ਰਹੇ। ਪਰ ਜਿਵੇਂ ਜਿਵੇਂ ਮੈਂ ਵੱਡੀ ਹੁੰਦੀ ਗਈ ਤਾਂ ਮੈਨੂੰ ਅਹਿਸਾਸ ਹੋਇਆ ਕਿ ਸਾਡੇ ਘਰ ਦੇ ਵਿੱਚ ਕੁਝ ਠੀਕ ਨਹੀਂ ਹੋ ਰਿਹਾ ਹੈ। ਹਾਲਾਂਕਿ ਅਸੀਂ ਸਾਰੇ ਬਹੁਤ ਖੁਸ਼ ਸੀ, ਪਰ ਜਿਵੇਂ ਹੀ ਮੇਰਾ ਭਰਾ ਕੁਨਾਲ ਅਠਾਰਾਂ ਸਾਲ ਦਾ ਹੋਇਆ ਤਾਂ ਅਚਾਨਕ ਤੋਂ ਸਾਡੇ ਘਰ ਦੇ ਵਿੱਚ ਅਸ਼ਾਂਤੀ ਫੈਲ ਗਈ, ਕਿਉਂਕਿ ਸਾਡੇ ਘਰ ਦੇ ਵਿੱਚ ਹਰ ਰੋਜ਼ ਇੱਕ ਆਦਮੀ ਆਉਂਦਾ ਸੀ ਅਤੇ ਉਹ ਮੇਰੇ ਭਰਾ ਨੂੰ ਕੁਝ ਕਹਿੰਦਾ, ਪਰ ਕੁਨਾਲ ਭਰਾ ਉਸ ਦੀ ਗੱਲ ਸੁਣ ਕੇ ਉਸ ਤੇ ਗੁੱਸਾ ਕਰਦੇ, ਚੀਕਦੇ ਅਤੇ ਚਿੱਲਾਉਂਦੇ ਸਨ। ਮੇਰੀ ਮਾਂ ਵੀ ਬਹੁਤ ਰੋਂਦੀ ਹੋਈ ਉਸ ਆਦਮੀ ਦੇ ਨਾਲ ਝਗੜਦੀ ਸੀ। ਮੈਂ ਉਸ ਸਮੇਂ ਬਾਰਾਂ ਸਾਲ ਦੀ ਸੀ। ਉਹ ਸ਼ਾਇਦ ਸਾਰੀਆਂ ਗੱਲਾਂ ਸਮਝਣ ਦੇ ਲਈ ਛੋਟੀ ਸੀ, ਪਰ ਮੇਰੇ ਛੋਟੇ ਜਿਹੇ ਦਿਮਾਗ ਦੇ ਵਿੱਚ ਉਹ ਸਾਰੀਆਂ ਗੱਲਾਂ ਤੇ ਸਾਰੇ ਝਗੜੇ ਘੁੰਮਦੇ ਰਹਿੰਦੇ ਸਨ। ਮੈਂ ਕੁਨਾਲ ਭਰਾ ਨੂੰ ਸਮਝਾਉਂਦੀ ਅਤੇ ਕਹਿੰਦੀ ਕਿ ਕੁਨਾਲ ਭਰਾ, ਇੰਨਾ ਗੁੱਸਾ ਨਾ ਕਰਿਆ ਕਰੋ, ਉਹ ਗੰਦਾ ਆਦਮੀ ਹੁਣ ਜਦੋਂ ਸਾਡੇ ਘਰ ਆਵੇਗਾ ਤਾਂ ਤੁਸੀਂ ਦਰਵਾਜ਼ਾ ਨਾ ਖੋਲ੍ਹਿਓ। ਮੇਰੀ ਗੱਲ ਸੁਣ ਕੇ ਕੁਨਾਲ ਭਰਾ ਹੱਸਦੇ ਅਤੇ ਕਹਿੰਦੇ ਕਿ ਮਾਲਾ, ਤੁਸੀਂ ਅਜੇ ਬਹੁਤ ਛੋਟੇ ਹੋ, ਇਸ ਕਰਕੇ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਕਿ ਮੇਰੇ ਅੰਦਰ ਕੀ ਦਰਦ ਹੈ। ਮੈਂ ਕਹਿੰਦੀ, ਭਰਾ ਜੀ, ਇਹ ਦਰਦ ਕੀ ਹੁੰਦਾ ਹੈ, ਇਹ ਤਾਂ ਮੈਨੂੰ ਦੱਸੋ ਕਿ ਤੁਹਾਡੇ ਕਿੱਥੇ ਦਰਦ ਹੁੰਦਾ ਹੈ। ਮੇਰੀ ਗੱਲ ਸੁਣ ਕੇ ਉਹ ਕਹਿੰਦੇ, ਪਾਗਲ, ਤੁਹਾਨੂੰ ਕੁਝ ਨਹੀਂ ਪਤਾ, ਜਿਸ ਦਿਨ ਤੁਹਾਨੂੰ ਪਤਾ ਲੱਗੇਗਾ ਕਿ ਦਰਦ ਕੀ ਹੁੰਦਾ ਹੈ ਤਾਂ ਤੂੰ ਜਿਉਣਾ ਛੱਡ ਦੇਵੇਗੀ। ਹੁਣ ਮੈਂ ਦੇਖ ਰਹੀ ਸੀ ਕਿ ਕੁਨਾਲ ਭਰਾ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕਰਦੇ ਸਨ ਅਤੇ ਅਸੀਂ ਦੂਰ ਦੂਰ ਰਹਿੰਦੇ ਸੀ। ਸਾਡੇ ਦੋਵਾਂ ਭੈਣ ਭਰਾਵਾਂ ਦੇ ਵਿੱਚ ਹੁਣ ਪਹਿਲਾਂ ਵਰਗੀ ਸਮਝ ਨਹੀਂ ਰਹੀ ਸੀ। ਮੈਨੂੰ ਲੱਗਦਾ ਸੀ ਕਿ ਕੁਨਾਲ ਭਰਾ ਜ਼ਿਆਦਾ ਪੜ੍ਹਾਈ ਕਰ ਰਹੇ ਹਨ, ਇਸ ਕਰਕੇ ਉਹਨਾਂ ਨੂੰ ਹੁਣ ਸਮਾਂ ਨਹੀਂ ਮਿਲਦਾ ਹੈ। ਜ਼ਿੰਦਗੀ ਇਸ ਤਰ੍ਹਾਂ ਹੀ ਗੁਜ਼ਰ ਰਹੀ ਸੀ। ਮੈਂ ਕਦੋਂ ਵੱਡੀ ਹੋਈ ਪਤਾ ਹੀ ਨਹੀਂ ਲੱਗਿਆ। ਮੈਂ ਅਠਾਰਾਂ ਸਾਲ ਦੀ ਹੋਣ ਵਾਲੀ ਸੀ। ਹੁਣ ਮਾਂ ਦੀ ਸਿਹਤ ਬਹੁਤ ਖਰਾਬ ਰਹਿਣ ਲੱਗੀ ਸੀ। ਮਾਂ ਨੂੰ ਇੰਨਾ ਜ਼ਿਆਦਾ ਬਿਮਾਰ ਦੇਖ ਕੇ ਕੁਨਾਲ ਭਰਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸਨ। ਇੱਕ ਦਿਨ ਉਹ ਮਾਂ ਨੂੰ ਹਸਪਤਾਲ ਲੈ ਗਏ ਸਨ। ਡਾਕਟਰ ਨੇ ਪਤਾ ਨਹੀਂ ਉਹਨਾਂ ਨੂੰ ਕੀ ਕਿਹਾ ਸੀ। ਹੁਣ ਉਹ ਹੋਰ ਵੀ ਜ਼ਿਆਦਾ ਪਰੇਸ਼ਾਨ ਅਤੇ ਦੁਖੀ ਰਹਿਣ ਲੱਗੇ ਸਨ। ਮੈਂ ਕੁਨਾਲ ਭਰਾ ਨੂੰ ਪੁੱਛਦੀ ਕਿ ਤੁਹਾਨੂੰ ਕੀ ਹੋ ਗਿਆ ਹੈ, ਹੁਣ ਤੁਸੀਂ ਪਹਿਲਾਂ ਤੋਂ ਵੀ ਜ਼ਿਆਦਾ ਚੁੱਪ ਰਹਿਣ ਲੱਗੇ ਹੋ। ਤਾਂ ਕੁਨਾਲ ਭਰਾ ਕਹਿੰਦੇ, ਕੁਝ ਨਹੀਂ ਮਾਲਾ, ਪੜ੍ਹਾਈ ਅਤੇ ਮਾਂ ਦੀ ਟੈਨਸ਼ਨ ਰਹਿੰਦੀ ਹੈ, ਇਸ ਕਰਕੇ ਮੈਂ ਉਦਾਸ ਹਾਂ। ਮੈਂ ਇਹ ਸੋਚ ਕੇ ਚੁੱਪ ਹੋ ਜਾਂਦੀ ਕਿ ਕੁਨਾਲ ਭਰਾ ਦੀ ਮੈਡੀਕਲ ਦੀ ਪੜ੍ਹਾਈ ਵੀ ਤਾਂ ਬਹੁਤ ਔਖੀ ਹੈ, ਉਹ ਪਰੇਸ਼ਾਨ ਨਹੀਂ ਹੋਣਗੇ ਤਾਂ ਹੋਰ ਕੀ ਹੋਣਗੇ। ਕੁਨਾਲ ਭਰਾ ਦੇ ਕਹਿਣ ਤੇ ਮਾਂ ਦੇ ਸਾਰੇ ਕੰਮ ਹੁਣ ਮੈਂ ਸਿੱਖ ਲਏ ਸਨ। ਖਾਣਾ ਬਣਾਉਣਾ, ਘਰ ਦੀ ਸਾਫ਼ ਸਫਾਈ ਕਰਨਾ। ਕਦੇ-ਕਦੇ ਕੁਨਾਲ ਭਰਾ ਵੀ ਕੰਮ ਕਰਨ ਦੇ ਵਿੱਚ ਮੇਰੀ ਮਦਦ ਕਰ ਦਿਆ ਕਰਦੇ ਸਨ। ਮਾਂ ਜੋ ਹਰ ਸਮੇਂ ਕਿਸੇ ਨਾ ਕਿਸੇ ਕੰਮ ਦੇ ਵਿੱਚ ਲੱਗੀ ਰਹਿੰਦੀ ਸੀ, ਹੁਣ ਉਹ ਬਿਸਤਰ ਤੇ ਪਈ ਪਈ ਆਪਣੇ ਆਪ ਨੂੰ ਜ਼ਿਆਦਾ ਬਿਮਾਰ ਮਹਿਸੂਸ ਕਰਨ ਲੱਗੀ ਸੀ।
ਮਾਂ ਦੀ ਬਿਮਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਮੈਂ ਤੇ ਕੁਨਾਲ ਭਰਾ ਚਾਹੁੰਦੇ ਸੀ ਕਿ ਮਾਂ ਹੁਣ ਹਸਪਤਾਲ ਦੇ ਵਿੱਚ ਦਾਖਲ ਹੋ ਜਾਵੇ, ਪਰ ਮਾਂ ਕਹਿੰਦੀ, ਨਹੀਂ ਕੁਨਾਲ, ਮੈਂ ਆਪਣਾ ਘਰ ਛੱਡ ਕੇ ਹੁਣ ਕਿਤੇ ਨਹੀਂ ਜਾਣਾ ਹੈ। ਸ਼ਾਇਦ ਮਾਂ ਨੂੰ ਪਤਾ ਲੱਗ ਗਿਆ ਸੀ ਕਿ ਉਹ ਅੰਦਰੋਂ ਬਹੁਤ ਬਿਮਾਰ ਹੈ ਅਤੇ ਹੁਣ ਉਹਨਾਂ ਦੀ ਜ਼ਿੰਦਗੀ ਖਤਮ ਹੁੰਦੀ ਜਾ ਰਹੀ ਹੈ। ਉਸ ਰਾਤ ਮੈਂ ਮਾਂ ਨੂੰ ਖਾਣਾ ਖਵਾ ਰਹੀ ਸੀ ਤਾਂ ਮਾਂ ਮੈਨੂੰ ਕਹਿਣ ਲੱਗੀ, ਮਾਲਾ, ਹੁਣ ਮੇਰੇ ਤੋਂ ਨਹੀਂ ਖਾਧਾ ਜਾਂਦਾ, ਤੁਸੀਂ ਕੁਨਾਲ ਨੂੰ ਬੁਲਾਓ। ਮਾਂ ਦੇ ਕਹਿਣ ਤੇ ਮੈਂ ਕੁਨਾਲ ਭਰਾ ਨੂੰ ਬੁਲਾ ਲਿਆ ਸੀ ਤਾਂ ਮਾਂ ਨੇ ਮੈਨੂੰ ਕਿਹਾ, ਮਾਲਾ, ਤੁਸੀਂ ਦੂਜੇ ਕਮਰੇ ਦੇ ਵਿੱਚ ਜਾਓ। ਮਾਂ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ। ਮਾਂ ਕਦੇ ਵੀ ਮੇਰੇ ਤੋਂ ਕੁਝ ਨਹੀਂ ਲੁਕਾਉਂਦੀ ਸੀ, ਪਰ ਪਤਾ ਨਹੀਂ ਅੱਜ ਮਾਂ ਨੂੰ ਕੀ ਹੋ ਗਿਆ ਸੀ। ਉਹ ਮੇਰੇ ਸਾਹਮਣੇ ਕੁਨਾਲ ਭਰਾ ਦੇ ਨਾਲ ਗੱਲ ਨਹੀਂ ਕਰ ਰਹੀ ਸੀ ਅਤੇ ਕੁਨਾਲ ਭਰਾ ਉਹ ਵੀ ਚੁੱਪ ਸਨ। ਮੈਨੂੰ ਹੈਰਾਨੀ ਹੋ ਰਹੀ ਸੀ ਕਿ ਮਾਂ ਕੁਨਾਲ ਭਰਾ ਦੇ ਨਾਲ ਕੀ ਗੱਲ ਕਰ ਰਹੀ ਸੀ ਜੋ ਮੇਰੇ ਸਾਹਮਣੇ ਨਹੀਂ ਹੋ ਸਕਦੀ ਸੀ। ਮੇਰੇ ਅੰਦਰ ਮਾਂ ਦੀ ਗੱਲ ਸੁਣਨ ਦੀ ਉਤਸੁਕਤਾ ਜਾਗੀ ਤਾਂ ਮੈਂ ਦਰਵਾਜ਼ਾ ਬੰਦ ਕਰਕੇ ਕਮਰੇ ਵਿੱਚੋਂ ਨਿਕਲ ਗਈ ਅਤੇ ਖਿੜਕੀ ਦੇ ਵਿੱਚ ਜਾ ਕੇ ਖੜ੍ਹੀ ਹੋ ਗਈ। ਮਾਂ ਕੁਨਾਲ ਭਰਾ ਦਾ ਚਿਹਰਾ ਹੱਥ ਦੇ ਵਿੱਚ ਫੜ ਕੇ ਕਹਿ ਰਹੀ ਸੀ, ਤੁਸੀਂ ਮੇਰੇ ਪਿਆਰੇ ਬੇਟੇ ਹੋ ਕੁਨਾਲ, ਮੈਂ ਤੁਹਾਨੂੰ ਦੋਨਾਂ ਨੂੰ ਬਹੁਤ ਪਿਆਰ ਕਰਦੀ ਹਾਂ ਅਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਦੋਵੇਂ ਕਦੇ ਵੀ ਅਲੱਗ ਨਾ ਹੋ। ਮੈਂ ਮਾਂ ਦੀ ਇਹ ਗੱਲ ਸੁਣ ਕੇ ਰੋਣ ਲੱਗੀ ਸੀ। ਮੈਂ ਵੀ ਕੁਨਾਲ ਭਰਾ ਅਤੇ ਮਾਂ ਤੋਂ ਅਲੱਗ ਨਹੀਂ ਹੋਣਾ ਚਾਹੁੰਦੀ ਸੀ ਕਦੇ ਵੀ। ਫਿਰ ਮਾਂ ਨੇ ਕੁਨਾਲ ਨੂੰ ਇੱਕ ਖੱਤ ਦੇ ਦਿੱਤਾ ਤੇ ਕਿਹਾ ਕਿ ਇਸ ਨੂੰ ਆਪਣੇ ਕਮਰੇ ਦੇ ਵਿੱਚ ਜਾ ਕੇ ਪੜ੍ਹਿਓ। ਕੁਨਾਲ ਭਰਾ ਮਾਂ ਦੇ ਗਲ ਲੱਗ ਕੇ ਬਹੁਤ ਸਮੇਂ ਤੱਕ ਰੋਂਦੇ ਰਹੇ ਸਨ। ਮੈਂ ਆਪਣੀ ਥਾਂ ਤੇ ਹੈਰਾਨ ਸੀ ਕਿ ਮਾਂ ਉਹ ਖੱਤ ਮੇਰੇ ਸਾਹਮਣੇ ਵੀ ਤਾਂ ਕੁਨਾਲ ਭਰਾ ਨੂੰ ਦੇ ਸਕਦੀ ਸੀ, ਪਰ ਮਾਂ ਨੇ ਇਸ ਤਰ੍ਹਾਂ ਕਿਉਂ ਕੀਤਾ ਸੀ? ਅਤੇ ਕੁਨਾਲ ਭਰਾ ਉਹ ਵੀ ਮੈਨੂੰ ਨਹੀਂ ਦੱਸਦੇ ਸਨ ਕਿ ਉਸ ਖੱਤ ਦੇ ਵਿੱਚ ਕੀ ਲਿਖਿਆ ਹੈ। ਪਰ ਮੈਂ ਦੇਖਿਆ ਸੀ ਕਿ ਭਰਾ ਜਦੋਂ ਵੀ ਇਕੱਲਾ ਹੁੰਦਾ ਤਾਂ ਉਹ ਖੱਤ ਪੜ੍ਹਦੇ ਅਤੇ ਬਹੁਤ ਰੋਂਦੇ ਸਨ। ਮੈਨੂੰ ਬਹੁਤ ਉਤਸੁਕਤਾ ਹੁੰਦੀ ਸੀ ਕਿ ਆਖਰਕਾਰ ਉਸ ਖੱਤ ਦੇ ਵਿੱਚ ਕੀ ਹੈ। ਆਖਰਕਾਰ ਕੁਨਾਲ ਭਰਾ ਜੋ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੇ ਹਨ, ਤਾਂ ਉਸ ਖੱਤ ਦੇ ਵਿੱਚ ਲਿਖੀ ਹੋਈ ਗੱਲ ਮੇਰੇ ਤੋਂ ਕਿਉਂ ਲੁਕੋ ਰਹੇ ਸਨ? ਮੇਰੀ ਉਤਸੁਕਤਾ ਦੇ ਕਾਰਨ ਮੈਂ ਭਰਾ ਤੋਂ ਇੱਕ ਦਿਨ ਪੁੱਛ ਹੀ ਲਿਆ, ਕੁਨਾਲ ਭਰਾ, ਮੈਂ ਜਾਣਦੀ ਹਾਂ ਕਿ ਮਾਂ ਨੇ ਤੁਹਾਨੂੰ ਉਸ ਦਿਨ ਖੱਤ ਦਿੱਤਾ ਸੀ, ਪਰ ਤੁਸੀਂ ਉਸ ਖੱਤ ਦੇ ਬਾਰੇ ਮੈਨੂੰ ਕਿਉਂ ਨਹੀਂ ਦੱਸਦੇ ਹੋ? ਮੈਂ ਵੀ ਉਹ ਚਿੱਠੀ ਪੜ੍ਹਨੀ ਹੈ। ਮੇਰੀ ਇਹ ਗੱਲ ਸੁਣ ਕੇ ਕੁਨਾਲ ਭਰਾ ਮੈਨੂੰ ਹੈਰਾਨੀ ਨਾਲ ਦੇਖਣ ਲੱਗੇ ਅਤੇ ਫਿਰ ਕੁਝ ਸੋਚਦੇ ਹੋਏ ਬੋਲੇ, ਅਜੇ ਸਹੀ ਸਮਾਂ ਨਹੀਂ ਹੈ, ਮੈਂ ਇਹ ਖੱਤ ਤੁਹਾਨੂੰ ਜ਼ਰੂਰ ਦਿਆਂਗਾ, ਪਰ ਸਹੀ ਸਮਾਂ ਆਉਣ ਤੇ। ਅਤੇ ਕੁਨਾਲ ਭਰਾ ਦੀ ਇਹ ਗੱਲ ਸੁਣ ਕੇ ਮੈਂ ਚੁੱਪ ਹੋ ਗਈ ਸੀ। ਕੁਨਾਲ ਭਰਾ ਆਪਣੀ ਜ਼ੁਬਾਨ ਦੇ ਪੱਕੇ ਸਨ। ਉਹਨਾਂ ਨੇ ਜੋ ਕਿਹਾ ਸੀ ਉਹ ਸਹੀ ਸਮਾਂ ਆਉਣ ਤੇ ਖੁਦ ਹੀ ਉਹ ਖੱਤ ਮੈਨੂੰ ਦੇਣਗੇ, ਤਾਂ ਮੈਂ ਹੁਣ ਉਸ ਸਹੀ ਸਮੇਂ ਦਾ ਇੰਤਜ਼ਾਰ ਕਰਨਾ ਸੀ। ਇੱਕ ਦਿਨ ਇਸ ਤਰ੍ਹਾਂ ਹੀ ਮੈਂ ਕਾਲਜ ਦੇ ਵਿੱਚੋਂ ਘਰ ਆਈ ਤਾਂ ਮਾਂ ਨੂੰ ਬੇਹੋਸ਼ ਪਿਆ ਦੇਖਿਆ। ਮੈਂ ਚੀਕਣ ਲੱਗੀ। ਮੇਰੇ ਚੀਕਣ ਤੇ ਕੁਨਾਲ ਭਰਾ ਵੀ ਉੱਥੇ ਆ ਗਏ। ਕੁਨਾਲ ਭਰਾ ਨੇ ਜਿਵੇਂ ਹੀ ਮਾਂ ਨੂੰ ਦੇਖਿਆ ਤਾਂ ਮੈਨੂੰ ਗਲ ਦੇ ਨਾਲ ਲਗਾ ਕੇ ਕਹਿਣ ਲੱਗੇ, ਮਾਲਾ, ਮਾਂ ਹੁਣ ਸਾਡੇ ਨਾਲ ਨਹੀਂ ਰਹੀ, ਉਹ ਪਰਮਾਤਮਾ ਦੇ ਕੋਲ ਚਲੀ ਗਈ ਹੈ। ਮੈਂ ਭਰਾ ਦੀ ਗੱਲ ਸੁਣ ਕੇ ਮਾਂ ਦੇ ਮੁਰਝਾਏ ਹੋਏ ਚਿਹਰੇ ਨੂੰ ਦੇਖ ਕੇ ਦੇਖਦੀ ਰਹਿ ਗਈ। ਸਾਨੂੰ ਮਾਂ ਦੇ ਛੱਡ ਜਾਣ ਦਾ ਬਹੁਤ ਸਦਮਾ ਲੱਗਿਆ ਸੀ।
ਅਤੇ ਮੇਰੇ ਤੋਂ ਜ਼ਿਆਦਾ ਸਦਮਾ ਸ਼ਾਇਦ ਕੁਨਾਲ ਭਰਾ ਨੂੰ ਲੱਗਿਆ ਸੀ। ਹੁਣ ਉਹ ਘਰ ਦੇ ਵਿੱਚ ਘੱਟ ਰਹਿਣ ਲੱਗੇ ਸਨ, ਮੇਰੇ ਨਾਲ ਗੱਲ ਵੀ ਘੱਟ ਕਰਦੇ ਸਨ। ਇਕੱਲੇ ਬੈਠ ਕੇ ਮਾਂ ਦਾ ਦਿੱਤਾ ਹੋਇਆ ਖਤ ਪੜ੍ਹਦੇ ਰਹਿੰਦੇ ਅਤੇ ਬਹੁਤ ਰੋਂਦੇ ਅਤੇ ਜਦੋਂ ਮੈਂ ਉਹਨਾਂ ਨੂੰ ਸਮਝਾਉਂਦੀ ਤਾਂ ਉਹ ਮੈਨੂੰ ਵੀ ਝਿੜਕ ਦਿੰਦੇ ਸਨ। ਮੈਂ ਕੁਨਾਲ ਭਰਾ ਦੇ ਇਸ ਤਰ੍ਹਾਂ ਬਦਲ ਜਾਣ ਤੇ ਉਦਾਸ ਹੋ ਗਈ ਸੀ। ਮੈਨੂੰ ਨਹੀਂ ਪਤਾ ਸੀ ਕਿ ਮਾਂ ਦੇ ਚਲੇ ਜਾਣ ਤੇ ਸਾਡਾ ਰਿਸ਼ਤਾ ਇਸ ਤਰ੍ਹਾਂ ਖਤਮ ਹੋ ਜਾਵੇਗਾ। ਕੁਨਾਲ ਭਰਾ ਰਾਤ ਨੂੰ ਲੇਟ ਤੱਕ ਜਦੋਂ ਘਰ ਨਹੀਂ ਆਉਂਦੇ ਤਾਂ ਮੈਂ ਬਹੁਤ ਡਰ ਜਾਂਦੀ, ਕਿਉਂਕਿ ਸਾਡੇ ਇੰਨੇ ਵੱਡੇ ਘਰ ਦੇ ਵਿੱਚ ਹੁਣ ਅਸੀਂ ਦੋ ਹੀ ਭੈਣ ਭਰਾ ਰਹਿੰਦੇ ਸੀ ਅਤੇ ਕੁਨਾਲ ਭਰਾ ਵੀ ਮੈਨੂੰ ਘਰ ਦੇ ਵਿੱਚ ਇਕੱਲਾ ਛੱਡ ਕੇ ਚਲੇ ਜਾਂਦੇ ਸਨ। ਇੱਕ ਦਿਨ ਮੈਂ ਰੋਂਦੇ ਹੋਏ ਕੁਨਾਲ ਭਰਾ ਨੂੰ ਕਿਹਾ ਸੀ, ਮੈਨੂੰ ਇਕੱਲੇ ਛੱਡ ਕੇ ਨਾ ਜਾਇਆ ਕਰੋ, ਮੈਨੂੰ ਬਹੁਤ ਡਰ ਲੱਗਦਾ ਹੈ। ਮੇਰੀ ਗੱਲ ਸੁਣ ਕੇ ਉਸ ਰਾਤ ਕੁਨਾਲ ਭਰਾ ਮੇਰੇ ਤੇ ਬਹੁਤ ਜ਼ਿਆਦਾ ਗੁੱਸੇ ਹੋਏ ਸਨ। ਮੇਰੇ ਤੇ ਚੀਕਣ ਲੱਗੇ ਅਤੇ ਕਹਿਣ ਲੱਗੇ, ਮਾਲਾ, ਹੁਣ ਤੁਸੀਂ ਛੋਟੇ ਨਹੀਂ ਰਹੇ ਹੋ, ਇਕੱਲੇ ਰਹਿਣ ਦੀ ਆਦਤ ਪਾ ਲਓ। ਮੈਂ ਹਰ ਸਮੇਂ ਤੁਹਾਡੇ ਨਾਲ ਨਹੀਂ ਰਹਿ ਸਕਦਾ। ਕੁਨਾਲ ਭਰਾ ਦੇ ਝਿੜਕਣ ਤੇ ਮੇਰਾ ਨਰਮ ਜਿਹਾ ਦਿਲ ਟੁੱਟ ਗਿਆ। ਮੈਂ ਕੁਨਾਲ ਭਰਾ ਦੇ ਬਦਲੇ ਹੋਏ ਰੂਪ ਨੂੰ ਦੇਖ ਕੇ ਜ਼ਿਆਦਾ ਟੁੱਟ ਗਈ ਸੀ। ਮੈਂ ਰੋਂਦੇ ਹੋਏ ਕੁਨਾਲ ਭਰਾ ਨੂੰ ਦੇਖਿਆ ਅਤੇ ਕੁਝ ਵੀ ਕਹੇ ਬਿਨਾਂ ਉੱਥੋਂ ਚਲੀ ਗਈ। ਮੈਂ ਵੀ ਆਪਣੇ ਆਪ ਨੂੰ ਸੰਭਾਲ ਲਿਆ ਸੀ ਅਤੇ ਮੈਂ ਮਾਂ ਤੇ ਕੁਨਾਲ ਭਰਾ ਦੇ ਬਿਨਾਂ ਜਿਉਣਾ ਸਿੱਖ ਲਿਆ ਸੀ। ਕੁਨਾਲ ਭਰਾ ਹੁਣ ਡਾਕਟਰ ਬਣ ਚੁੱਕੇ ਸਨ। ਮੈਂ ਉਹਨਾਂ ਦੇ ਡਾਕਟਰ ਬਣਨ ਤੇ ਬਹੁਤ ਖੁਸ਼ ਹੋਈ ਸੀ, ਪਰ ਉਹਨਾਂ ਨੂੰ ਨਹੀਂ ਦੱਸਿਆ ਸੀ। ਇੱਕ ਦਿਨ ਕੁਨਾਲ ਭਰਾ ਮੇਰੇ ਕੋਲ ਆਏ ਤੇ ਮੈਨੂੰ ਕਹਿਣ ਲੱਗੇ ਕਿ ਮਾਲਾ, ਤੁਸੀਂ ਮੈਨੂੰ ਵਧਾਈ ਨਹੀਂ ਦਿਓਗੇ? ਮੈਂ ਡਾਕਟਰ ਬਣ ਗਿਆ ਹਾਂ। ਮਾਂ ਦੀ ਇਹ ਇੱਛਾ ਪੂਰੀ ਹੋ ਗਈ ਹੈ, ਹੁਣ ਉਹਨਾਂ ਦੀ ਦੂਜੀ ਇੱਛਾ ਪੂਰੀ ਕਰਨ ਦਾ ਸਮਾਂ ਆ ਗਿਆ ਹੈ। ਮੈਂ ਖੁਸ਼ ਹੁੰਦੀ ਹੋਈ ਕੁਨਾਲ ਭਰਾ ਨੂੰ ਕਹਿਣ ਲੱਗੀ, ਕੁਨਾਲ ਭਰਾ, ਮੈਂ ਬਹੁਤ ਖੁਸ਼ ਹਾਂ ਅਤੇ ਅੱਜ ਸ਼ਾਇਦ ਮਾਂ ਦੀ ਆਤਮਾ ਨੂੰ ਵੀ ਸ਼ਾਂਤੀ ਮਿਲ ਗਈ ਹੋਵੇਗੀ। ਮੇਰੀ ਗੱਲ ਸੁਣ ਕੇ ਕੁਨਾਲ ਭਰਾ ਕੁਝ ਨਹੀਂ ਬੋਲੇ ਅਤੇ ਉੱਥੋਂ ਚਲੇ ਗਏ। ਫਿਰ ਮੈਂ ਸੋਚਣ ਲੱਗੀ ਕਿ ਮਾਂ ਦੀ ਦੂਜੀ ਇੱਛਾ ਕਿਹੜੀ ਹੋਵੇਗੀ, ਪਰ ਮੇਰੇ ਬਹੁਤ ਜ਼ਿਆਦਾ ਸੋਚਣ ਤੇ ਵੀ ਮੈਨੂੰ ਕੁਝ ਸਮਝ ਨਹੀਂ ਆਇਆ ਸੀ। ਜ਼ਿੰਦਗੀ ਦੇ ਹੋਰ ਥੋੜ੍ਹੇ ਦਿਨ ਗੁਜ਼ਰ ਗਏ ਸਨ। ਇੱਕ ਦਿਨ ਕੁਨਾਲ ਭਰਾ ਮੇਰੇ ਕਮਰੇ ਦੇ ਵਿੱਚ ਆਇਆ ਅਤੇ ਮੇਰੇ ਸਿਰ ਤੇ ਲਾਲ ਦੁਪੱਟਾ ਦੇ ਕੇ ਬੋਲੇ, ਅੱਜ ਤੁਹਾਡਾ ਵਿਆਹ ਹੈ, ਅੱਜ ਮੈਂ ਮਾਂ ਦਾ ਵਾਅਦਾ ਪੂਰਾ ਕਰਨ ਜਾ ਰਿਹਾ ਹਾਂ। ਕੁਨਾਲ ਭਰਾ ਦੀਆਂ ਅੱਖਾਂ ਲਾਲ ਹੋ ਰਹੀਆਂ ਸਨ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਅੱਜ ਵੀ ਰੋਏ ਹੋਣ। ਮੈਨੂੰ ਲੱਗਿਆ ਜਿਵੇਂ ਉਹ ਮੇਰੇ ਵਿਆਹ ਦਾ ਸੁਣ ਕੇ ਰੋ ਰਹੇ ਸਨ। ਮੈਂ ਉਹਨਾਂ ਦੇ ਗਲ ਦੇ ਨਾਲ ਲੱਗ ਗਈ ਅਤੇ ਬੋਲੀ, ਭਰਾ, ਮੈਂ ਜਾਣਦੀ ਹਾਂ ਤੁਸੀਂ ਮੇਰੇ ਇੱਥੋਂ ਜਾਣ ਦੇ ਕਾਰਨ ਰੋ ਰਹੇ ਹੋ, ਪਰ ਤੁਸੀਂ ਕਿਰਪਾ ਕਰਕੇ ਨਾ ਰੋ, ਮਾਂ ਦੀ ਆਤਮਾ ਨੂੰ ਦੁੱਖ ਪਹੁੰਚੇਗਾ ਅਤੇ ਮੈਂ ਵੀ ਸ਼ਾਂਤੀ ਦੇ ਨਾਲ ਨਹੀਂ ਰਹਿ ਸਕਾਂਗੀ। ਮੈਂ ਮਾਂ ਦਾ ਵਾਅਦਾ ਪੂਰਾ ਕਰਨ ਦੇ ਲਈ ਤਿਆਰ ਹਾਂ, ਤੁਸੀਂ ਜਿਸ ਨਾਲ ਕਹੋਗੇ ਮੈਂ ਬਿਨਾਂ ਕੁਝ ਕਹੇ ਵਿਆਹ ਕਰ ਲਵਾਂਗੀ। ਫਿਰ ਮੈਂ ਕੁਨਾਲ ਭਰਾ ਤੋਂ ਇਹ ਨਹੀਂ ਪੁੱਛਿਆ ਕਿ ਮੇਰਾ ਵਿਆਹ ਕਿਸ ਦੇ ਨਾਲ ਕਰਵਾ ਰਹੇ ਹੋ। ਵਿਆਹ ਦਾ ਮਹੂਰਤ ਸ਼ਾਮ ਦੇ ਸਮੇਂ ਦਾ ਸੀ। ਕੁਨਾਲ ਭਰਾ ਨੇ ਕੁਝ ਰਿਸ਼ਤੇਦਾਰਾਂ ਨੂੰ ਮੇਰੇ ਵਿਆਹ ਦੇ ਵਿੱਚ ਬੁਲਾਇਆ ਸੀ। ਮੈਨੂੰ ਮੁਹੱਲੇ ਦੀ ਇੱਕ ਲੜਕੀ ਨੇ ਆ ਕੇ ਤਿਆਰ ਕਰ ਦਿੱਤਾ ਸੀ। ਫਿਰ ਉਹੀ ਲੜਕੀ ਮੈਨੂੰ ਮੰਦਰ ਲੈ ਗਈ ਸੀ। ਮੇਰੇ ਚਿਹਰੇ ਤੇ ਘੁੰਡ ਕੱਢਿਆ ਹੋਇਆ ਸੀ, ਇਸ ਕਰਕੇ ਮੈਂ ਆਪਣੇ ਹੋਣ ਵਾਲੇ ਪਤੀ ਨੂੰ ਨਹੀਂ ਦੇਖਿਆ ਸੀ, ਪਰ ਮੈਨੂੰ ਪਤਾ ਸੀ ਕਿ ਕੁਨਾਲ ਭਰਾ ਮੇਰੇ ਲਈ ਕਿਸੇ ਚੰਗੇ ਲੜਕੇ ਨੂੰ ਹੀ ਪਸੰਦ ਕਰਨਗੇ। ਫੇਰਿਆਂ ਤੋਂ ਬਾਅਦ ਇੱਕ ਦੋ ਹੋਰ ਰਸਮਾਂ ਹੋਈਆਂ, ਪਰ ਉਸ ਸਮੇਂ ਵੀ ਮੈਂ ਆਪਣੇ ਪਤੀ ਦਾ ਚਿਹਰਾ ਨਹੀਂ ਦੇਖ ਸਕੀ ਸੀ। ਮੈਨੂੰ ਉਸ ਦਾ ਚਿਹਰਾ ਦੇਖਣ ਦੀ ਉਤਸੁਕਤਾ ਹੋ ਰਹੀ ਸੀ, ਪਰ ਬਹੁਤ ਕੋਸ਼ਿਸ਼ ਦੇ ਬਾਅਦ ਵੀ ਮੈਂ ਆਪਣੇ ਪਤੀ ਦਾ ਚਿਹਰਾ ਨਹੀਂ ਦੇਖ ਸਕੀ। ਮੰਦਰ ਤੋਂ ਮੈਨੂੰ ਆਪਣੇ ਘਰ ਲਿਆਇਆ ਗਿਆ ਸੀ। ਮੈਨੂੰ ਲੱਗ ਰਿਹਾ ਸੀ ਕਿ ਭਰਾ ਮੈਨੂੰ ਘਰ ਤੋਂ ਵਿਦਾ ਕਰਨ ਵਾਲਾ ਹੈ, ਪਰ ਮੈਂ ਹੈਰਾਨ ਹੋ ਗਈ ਜਦੋਂ ਮੈਨੂੰ ਭਰਾ ਵਾਲੇ ਕਮਰੇ ਦੇ ਵਿੱਚ ਬਿਠਾ ਦਿੱਤਾ ਗਿਆ। ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਕੋਈ ਮੇਰੇ ਨਾਲ ਮਜ਼ਾਕ ਕਰ ਰਿਹਾ ਹੈ। ਮੈਂ ਹੁਣੇ ਕੁਨਾਲ ਭਰਾ ਦੇ ਕੋਲ ਜਾ ਰਹੀ ਸੀ ਤਾਂ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਕੁਨਾਲ ਭਰਾ ਅੰਦਰ ਆ ਗਏ ਸੀ। ਜਿਵੇਂ ਹੀ ਕੁਨਾਲ ਭਰਾ ਅੰਦਰ ਆਇਆ ਤਾਂ ਮੈਂ ਉਹਨਾਂ ਨੂੰ ਆਪਣੇ ਸਾਹਮਣੇ ਦੇਖ ਕੇ ਹੈਰਾਨ ਰਹਿ ਗਈ। ਮੈਂ ਕਹਿਣ ਲੱਗੀ ਕਿ ਕੁਨਾਲ ਭਰਾ, ਮੈਂ ਤੁਹਾਡੇ ਕੋਲ ਹੀ ਆ ਰਹੀ ਸੀ। ਮੇਰੀ ਗੱਲ ਸੁਣ ਕੇ ਕੁਨਾਲ ਭਰਾ ਮੈਨੂੰ ਰੁੱਖੇ ਅੰਦਾਜ਼ ਦੇ ਵਿੱਚ ਪੁੱਛਣ ਲੱਗੇ, ਕਿਉਂ, ਕੀ ਹੋਇਆ, ਤੁਸੀਂ ਕਿਉਂ ਮੈਨੂੰ ਮਿਲਣਾ ਚਾਹੁੰਦੇ ਸੀ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਪਤੀ ਕਿੱਥੇ ਹੈ ਅਤੇ ਮੈਨੂੰ ਤੁਹਾਡੇ ਕਮਰੇ ਦੇ ਵਿੱਚ ਕਿਉਂ ਲਿਆਂਦਾ ਹੈ? ਮੇਰੀ ਗੱਲ ਸੁਣ ਕੇ ਕੁਨਾਲ ਭਰਾ ਦਾ ਸਿਰ ਝੁਕ ਗਿਆ। ਉਹ ਸ਼ਾਇਦ ਆਪਣੇ ਹੰਝੂ ਪੂੰਝਣਾ ਚਾਹ ਰਹੇ ਸਨ। ਮੈਂ ਕਹਿਣ ਲੱਗੀ, ਕੁਨਾਲ ਭਰਾ, ਕੀ ਹੋਇਆ, ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ ਆ ਗਏ ਹਨ? ਕੀ ਮੈਂ ਇਸ ਘਰ ਦੇ ਵਿੱਚੋਂ ਵਿਦਾ ਹੋ ਕੇ ਜਾ ਰਹੀ ਹਾਂ, ਇਸ ਕਰਕੇ ਤੁਸੀਂ ਉਦਾਸ ਹੋ ਅਤੇ ਮੇਰੇ ਤੋਂ ਨਾਰਾਜ਼ ਹੋ? ਮੇਰੀ ਗੱਲ ਸੁਣ ਕੇ ਉਹ ਮੈਨੂੰ ਕਹਿਣ ਲੱਗੇ, ਮਾਲਾ, ਮੈਨੂੰ ਨਹੀਂ ਪਤਾ ਕਿ ਜੋ ਕੁਝ ਮੈਂ ਕਹਾਂਗਾ ਸ਼ਾਇਦ ਉਹ ਤੁਹਾਨੂੰ ਝਟਕਾ ਵੀ ਦੇ ਸਕਦਾ ਹੈ, ਪਰ ਸੱਚ ਇਹ ਹੈ, ਇਹ ਸਭ ਕੁਝ ਜੋ ਹੋਇਆ ਹੈ ਉਹ ਮਾਂ ਦੀ ਆਖਰੀ ਇੱਛਾ ਸੀ, ਜਾਂ ਫਿਰ ਇਹ ਸਮਝ ਲਓ ਕਿ ਅੱਜ ਤੁਸੀਂ ਜੋ ਵੀ ਕੀਤਾ ਉਹ ਮਾਂ ਦੀ ਆਤਮਾ ਨੂੰ ਸ਼ਾਂਤੀ ਪਹੁੰਚਾਉਣ ਦੇ ਲਈ ਕੀਤਾ ਹੈ। ਮਾਂ ਦਾ ਨਾਮ ਸੁਣ ਕੇ ਮੈਂ ਦੁਖੀ ਹੋ ਗਈ। ਮੈਨੂੰ ਇੰਨਾ ਪਤਾ ਸੀ ਕਿ ਮਾਂ ਨੂੰ ਮੇਰੇ ਵਿਆਹ ਦੀ ਬਹੁਤ ਇੱਛਾ ਸੀ। ਮਾਂ ਚਾਹੁੰਦੀ ਸੀ ਕਿ ਕੁਨਾਲ ਭਰਾ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮੇਰਾ ਵਿਆਹ ਹੋ ਜਾਵੇ ਅਤੇ ਅੱਜ ਮੈਂ ਆਪਣੀ ਮਾਂ ਦੀ ਇੱਛਾ ਵੀ ਪੂਰੀ ਕਰ ਦਿੱਤੀ ਸੀ। ਸ਼ਾਇਦ ਮਾਂ ਦੀ ਆਤਮਾ ਨੂੰ ਅੱਜ ਸ਼ਾਂਤੀ ਮਿਲਣ ਵਾਲੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਕੁਨਾਲ ਭਰਾ ਜੋ ਕਹਿਣਗੇ ਉਸ ਦੇ ਨਾਲ ਮੇਰੀ ਆਤਮਾ ਅਸ਼ਾਂਤ ਹੋ ਜਾਵੇਗੀ। ਮੈਂ ਕੁਨਾਲ ਭਰਾ ਦੇ ਕੋਲ ਗਈ ਅਤੇ ਕਹਿਣ ਲੱਗੀ ਕਿ ਕੁਨਾਲ ਭਰਾ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਦੱਸੋ, ਮੈਂ ਸੁਣ ਰਹੀ ਹਾਂ। ਮੇਰੀ ਗੱਲ ਸੁਣ ਕੇ ਕੁਨਾਲ ਭਰਾ ਮੇਰੇ ਦੋਨੋਂ ਹੱਥ ਫੜ ਕੇ ਬੋਲੇ, ਮਾਲਾ, ਜੋ ਕੁਝ ਵੀ ਹੋਇਆ ਹੈ ਉਹ ਸਭ ਕੁਝ ਮਾਂ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਨ ਦੇ ਲਈ ਹੋਇਆ ਹੈ। ਇਸ ਤੋਂ ਬਾਅਦ ਜੋ ਹੋਵੇਗਾ ਉਹ ਤੁਹਾਡੀ ਇੱਛਾ ਦੇ ਅਨੁਸਾਰ ਹੋਵੇਗਾ। ਫਿਰ ਭਰਾ ਨੇ ਆਪਣੇ ਹੱਥ ਦੇ ਵਿੱਚ ਫੜੇ ਹੋਏ ਇੱਕ ਪੁਰਾਣੇ ਜਿਹੇ ਕਾਗਜ਼ ਨੂੰ ਕੱਢਿਆ ਅਤੇ ਮੇਰੇ ਹੱਥ ਦੇ ਵਿੱਚ ਦਿੰਦੇ ਹੋਏ ਕਹਿਣ ਲੱਗਿਆ ਕਿ ਇਹ ਮਾਂ ਦਾ ਆਖਰੀ ਖੱਤ ਹੈ ਤੁਹਾਡੇ ਲਈ। ਇਸ ਖੱਤ ਨੂੰ ਪੜ੍ਹਨ ਤੋਂ ਬਾਅਦ ਜੋ ਵੀ ਤੁਹਾਡਾ ਫੈਸਲਾ ਹੋਵੇਗਾ ਉਹ ਮੈਨੂੰ ਮਨਜ਼ੂਰ ਹੋਵੇਗਾ। ਇੰਨਾ ਕਹਿ ਕੇ ਕੁਨਾਲ ਭਰਾ ਉੱਥੋਂ ਚਲੇ ਗਏ ਅਤੇ ਮੈਂ ਆਪਣੇ ਬਿਸਤਰੇ ਤੇ ਬੈਠ ਕੇ ਉਹ ਖੱਤ ਪੜ੍ਹਨ ਲੱਗੀ। ਪਰ ਜਦੋਂ ਮੈਂ ਉਹ ਖੱਤ ਪੜ੍ਹਿਆ ਤਾਂ ਮੇਰੀ ਜਾਨ ਨਿਕਲ ਗਈ। ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਮੇਰੇ ਤੇ ਪਹਾੜ ਟੁੱਟ ਪਿਆ ਹੋਵੇ। ਇਹ ਕੀ ਹੋ ਗਿਆ ਸੀ ਮੇਰੇ ਨਾਲ ਅਤੇ ਇਸ ਖੱਤ ਦੇ ਵਿੱਚ ਕੀ ਲਿਖਿਆ ਹੋਇਆ ਸੀ? ਮੈਂ ਉਹ ਖੱਤ ਇੱਕ ਵਾਰ ਨਹੀਂ, ਚਾਰ ਵਾਰ ਪੜ੍ਹਿਆ ਸੀ, ਪਰ ਮੇਰੇ ਚਾਰ ਵਾਰ ਪੜ੍ਹਨ ਤੇ ਵੀ ਉਸ ਖੱਤ ਦਾ ਇੱਕ ਵੀ ਸ਼ਬਦ ਨਹੀਂ ਬਦਲਿਆ ਸੀ। ਮੈਂ ਆਪਣੀ ਜਗ੍ਹਾ ਤੇ ਖੜ੍ਹੀ ਰੋਂਦੀ ਰਹੀ। ਇਹ ਕੀ ਹੋ ਗਿਆ ਸੀ? ਇਹ ਕੀ ਕਰ ਦਿੱਤਾ ਸੀ ਕੁਨਾਲ ਭਰਾ ਨੇ? ਉਹਨਾਂ ਨੇ ਇੰਨਾ ਵੱਡਾ ਸੱਚ ਮੇਰੇ ਤੋਂ ਕਿਉਂ ਲੁਕੋਇਆ ਸੀ? ਮੈਂ ਰਾਤ ਭਰ ਰੋਂਦੀ ਰਹੀ ਸੀ ਅਤੇ ਮੇਰੇ ਹੰਝੂ ਪੂੰਝਣ ਵਾਲਾ ਵੀ ਕੋਈ ਨਹੀਂ ਸੀ।
ਕੁਨਾਲ ਭਰਾ ਇੱਕ ਵਾਰ ਚਲੇ ਗਏ ਸੀ, ਫਿਰ ਉਹ ਰਾਤ ਭਰ ਕਮਰੇ ਦੇ ਵਿੱਚ ਨਹੀਂ ਆਏ ਸੀ। ਮੈਂ ਘਰ ਦੇ ਵਿੱਚ ਇਕੱਲੀ ਡਰਦੀ ਸੀ, ਪਰ ਉਸ ਰਾਤ ਮੈਂ ਨਹੀਂ ਡਰੀ ਸੀ। ਮੈਨੂੰ ਆਪਣੇ ਮਾਂ ਅਤੇ ਕੁਨਾਲ ਤੇ ਭਰੋਸਾ ਕਰਨ ਦੀ ਬਹੁਤ ਵੱਡੀ ਸਜ਼ਾ ਮਿਲੀ ਸੀ। ਮੈਂ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਦਲ ਗਈ ਸੀ। ਚੁੱਪਚਾਪ ਰਹਿਣ ਲੱਗੀ ਸੀ ਅਤੇ ਹਰ ਰੋਜ਼ ਉਹ ਖੱਤ ਪੜ੍ਹਦੀ ਸੀ ਜੋ ਮਾਂ ਨੇ ਲਿਖਿਆ ਸੀ। ਮਾਂ ਨੇ ਖੱਤ ਦੇ ਵਿੱਚ ਲਿਖਿਆ ਸੀ, ਪਿਆਰੀ ਮਾਲਾ, ਜਦੋਂ ਤੂੰ ਇਹ ਖੱਤ ਪੜ੍ਹ ਰਹੀ ਹੋਵੇਗੀ ਤਾਂ ਉਸ ਸਮੇਂ ਮੈਂ ਤੁਹਾਡੀ ਜ਼ਿੰਦਗੀ ਤੋਂ ਬਹੁਤ ਦੂਰ ਜਾ ਚੁੱਕੀ ਹੋਵਾਂਗੀ। ਮੈਨੂੰ ਆਪਣੀ ਬਿਮਾਰੀ ਤੋਂ ਜ਼ਿਆਦਾ ਇਸ ਗੱਲ ਦਾ ਅਫਸੋਸ ਹੈ ਕਿ ਮੈਂ ਤੁਹਾਨੂੰ ਤੁਹਾਡੇ ਪਿਤਾ ਦੀ ਤਰ੍ਹਾਂ ਆਪਣੇ ਪਿਆਰ ਦਾ ਅਹਿਸਾਸ ਨਹੀਂ ਕਰਾ ਸਕੀ, ਪਰ ਮੈਂ ਤੁਹਾਡੇ ਨਾਲ ਬਹੁਤ ਪਿਆਰ ਕਰਦੀ ਹਾਂ। ਕਿਉਂ ਨਾ ਕਰਾਂ, ਤੁਸੀਂ ਮੇਰੀ ਆਪਣੀ ਸੰਤਾਨ ਹੋ ਅਤੇ ਇੱਕ ਮਾਂ ਆਪਣੇ ਸਾਰੇ ਬੱਚਿਆਂ ਨੂੰ ਇੱਕੋ ਜਿਹਾ ਪਿਆਰ ਕਰਦੀ ਹੈ। ਪਰ ਹਾਂ, ਉਸ ਦਾ ਅਹਿਸਾਸ ਉਸ ਸਮੇਂ ਘੱਟ ਹੁੰਦਾ ਹੈ ਜਦੋਂ ਕੋਈ ਦੂਜਾ ਵੀ ਤੁਹਾਡੇ ਨਾਲ ਉਸ ਤਰ੍ਹਾਂ ਹੀ ਪਿਆਰ ਕਰੇ। ਤੁਹਾਨੂੰ ਆਪਣੇ ਪਾਪਾ ਦੇ ਪਿਆਰ ਦੇ ਸਾਹਮਣੇ ਸ਼ਾਇਦ ਮੇਰਾ ਪਿਆਰ ਘੱਟ ਲੱਗਦਾ ਹੋਵੇਗਾ, ਪਰ ਨਹੀਂ, ਦੁਨੀਆ ਦੀ ਕੋਈ ਵੀ ਮਾਂ ਆਪਣੇ ਬੱਚਿਆਂ ਨੂੰ ਇੱਕੋ ਜਿਹਾ ਪਿਆਰ ਕਰਦੀ ਹੈ। ਇਹ ਖੱਤ ਲਿਖਦੇ ਹੋਏ ਮੈਨੂੰ ਬਹੁਤ ਤਕਲੀਫ ਹੋ ਰਹੀ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਮੇਰੇ ਹੱਥ ਦੇ ਵਿੱਚ ਪੈਨ ਫੜਨ ਦੀ ਵੀ ਜਾਨ ਨਹੀਂ ਹੈ। ਪਰ ਤੁਹਾਨੂੰ ਇੱਕ ਸੱਚ ਦੱਸਣਾ ਬਹੁਤ ਜ਼ਰੂਰੀ ਹੈ, ਇਸ ਕਰਕੇ ਮੈਂ ਆਪਣਾ ਦਰਦ ਭੁਲਾ ਕੇ ਇਹ ਖੱਤ ਤੁਹਾਨੂੰ ਲਿਖ ਰਹੀ ਹਾਂ। ਮਾਲਾ, ਮੇਰੀ ਪਿਆਰੀ ਬੇਟੀ, ਮੈਂ ਜਾਣਦੀ ਹਾਂ ਕਿ ਤੁਸੀਂ ਮੇਰੇ ਜਾਣ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਬਹੁਤ ਇਕੱਲੇ ਹੋ ਜਾਓਗੇ, ਪਰ ਇਹ ਜੀਵਨ ਹੈ, ਇੱਥੇ ਇਕੱਲੇ ਹੀ ਸੰਘਰਸ਼ ਕਰਨਾ ਪੈਂਦਾ ਹੈ। ਮਾਲਾ, ਇਹ ਖੱਤ ਲਿਖਣ ਦੀ ਅਸਲੀ ਵਜ੍ਹਾ ਇਹ ਹੈ ਕਿ ਮੈਂ ਤੁਹਾਨੂੰ ਇੱਕ ਸੱਚ ਦੱਸਣਾ ਹੈ। ਇਹ ਸੱਚ ਜੋ ਤੁਹਾਡੀ ਅਤੇ ਕੁਨਾਲ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਹੈ। ਮਾਲਾ, ਕੁਨਾਲ ਅਤੇ ਤੂੰ ਇਸ ਘਰ ਦੇ ਵਿੱਚ ਇਕੱਠੇ ਵੱਡੇ ਹੋਏ ਹੋ। ਤੁਸੀਂ ਕੁਨਾਲ ਨੂੰ ਆਪਣਾ ਵੱਡਾ ਭਰਾ ਮੰਨਦੇ ਹੋ, ਪਰ ਇਹ ਸੱਚ ਨਹੀਂ ਹੈ। ਕੁਨਾਲ ਤੁਹਾਡਾ ਭਰਾ ਨਹੀਂ ਹੈ। ਕੁਨਾਲ ਮੇਰੀ ਅਤੇ ਤੁਹਾਡੇ ਪਿਤਾ ਜੀ ਦੀ ਸੰਤਾਨ ਨਹੀਂ ਹੈ। ਕੁਨਾਲ ਮੇਰੇ ਦੂਰ ਦੇ ਕਜ਼ਨ ਅਨਿਲ ਦਾ ਬੇਟਾ ਹੈ। ਅਨਿਲ ਬਹੁਤ ਵੱਡਾ ਬਿਜ਼ਨਸਮੈਨ ਸੀ। ਉਸ ਦੀ ਪਤਨੀ, ਜੋ ਕੁਨਾਲ ਦੀ ਮਾਂ ਸੀ, ਕੁਨਾਲ ਦੇ ਜਨਮ ਦੇ ਸਮੇਂ ਹੀ ਮਰ ਗਈ ਸੀ ਅਤੇ ਅਨਿਲ ਦੀ ਜਾਨ ਨੂੰ ਖਤਰਾ ਸੀ। ਇਸ ਕਰਕੇ ਅਨਿਲ ਨੇ ਕੁਨਾਲ ਨੂੰ ਮੇਰੇ ਹਵਾਲੇ ਕਰ ਦਿੱਤਾ ਸੀ। ਅਨਿਲ ਜਾਣਦਾ ਸੀ ਕਿ ਮੈਂ ਕੁਨਾਲ ਨੂੰ ਬੇਟੇ ਦੀ ਤਰ੍ਹਾਂ ਰੱਖਾਂਗੀ ਅਤੇ ਮੈਂ ਉਸ ਦਾ ਇਹ ਭਰੋਸਾ ਕਦੇ ਵੀ ਟੁੱਟਣ ਨਹੀਂ ਦਿੱਤਾ, ਪਰ ਤੁਹਾਡੇ ਪਾਪਾ ਨੇ ਕੁਨਾਲ ਨੂੰ ਕਦੇ ਵੀ ਆਪਣੇ ਬੇਟੇ ਦੀ ਤਰ੍ਹਾਂ ਸਵੀਕਾਰ ਨਹੀਂ ਕੀਤਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇਹੀ ਚਾਹਿਆ ਕਿ ਤੁਹਾਡੇ ਪਾਪਾ ਕੁਨਾਲ ਨੂੰ ਵੀ ਆਪਣਾ ਬੇਟਾ ਮੰਨ ਲੈਣ, ਪਰ ਜ਼ਿੰਦਗੀ ਦੇ ਵਿੱਚ ਸਾਰੀਆਂ ਇੱਛਾਵਾਂ ਪੂਰੀਆਂ ਹੋਣ ਇਹ ਤਾਂ ਨਹੀਂ ਹੁੰਦਾ ਨਾ। ਅਤੇ ਕੁਨਾਲ ਬਚਪਨ ਤੋਂ ਇਹ ਜਾਣਦਾ ਸੀ ਕਿ ਤੁਸੀਂ ਸਕੇ ਭੈਣ ਭਰਾ ਨਹੀਂ ਹੋ। ਮੇਰੀ ਕੁਨਾਲ ਦੇ ਨਾਲ ਅਤੇ ਤੁਹਾਡੇ ਨਾਲ ਇਹੀ ਬੇਨਤੀ ਹੈ ਕਿ ਤੁਸੀਂ ਦੋਵੇਂ ਇੱਕ ਦੂਜੇ ਦੇ ਨਾਲ ਵਿਆਹ ਕਰਕੇ ਇਸ ਘਰ ਨੂੰ ਖੁਸ਼ੀਆਂ ਦੇ ਨਾਲ ਭਰ ਦਿਓ। ਮੈਂ ਆਪਣੇ ਜੀਵਨ ਦੇ ਵਿੱਚ ਹੀ ਤੁਹਾਨੂੰ ਦੋਨਾਂ ਨੂੰ ਇੱਕ ਹੁੰਦੇ ਦੇਖਣਾ ਚਾਹੁੰਦੀ ਸੀ, ਪਰ ਮੇਰੀ ਇਹ ਬਿਮਾਰੀ ਮੈਨੂੰ ਇਸ ਤਰ੍ਹਾਂ ਨਹੀਂ ਕਰਨ ਦੇ ਰਹੀ ਹੈ। ਮੈਂ ਉਸ ਰਾਤ ਵੀ ਕੁਨਾਲ ਤੋਂ ਵਾਅਦਾ ਲਿਆ ਸੀ ਕਿ ਉਹ ਮੇਰੀ ਇਹ ਆਖਰੀ ਇੱਛਾ ਜ਼ਰੂਰ ਪੂਰੀ ਕਰੇਗਾ। ਹੁਣ ਮਾਲਾ, ਤੁਹਾਡੀ ਵਾਰੀ ਹੈ। ਇਹ ਸਭ ਕੁਝ ਕਰਕੇ ਤੁਸੀਂ ਆਪਣੀ ਮਾਂ ਦੀ ਆਤਮਾ ਨੂੰ ਸ਼ਾਂਤੀ ਪਹੁੰਚਾਓਗੇ। ਆਪਣੇ ਅਤੇ ਕੁਨਾਲ ਦੇ ਜੀਵਨ ਦਾ ਇਹ ਸੱਚ ਜਾਣ ਕੇ ਮੈਨੂੰ ਬਹੁਤ ਦੁੱਖ ਹੋਇਆ ਸੀ। ਮੈਨੂੰ ਕੁਨਾਲ ਦੇ ਨਾਲ ਇਸ ਗੱਲ ਦਾ ਜ਼ਿਆਦਾ ਗੁੱਸਾ ਸੀ ਕਿ ਉਸਨੇ ਮੈਨੂੰ ਕਦੇ ਇਹ ਨਹੀਂ ਦੱਸਿਆ ਕਿ ਉਹ ਮੇਰਾ ਪਤੀ ਹੈ ਅਤੇ ਨਾ ਹੀ ਵਿਆਹ ਦੇ ਸਮੇਂ ਉਸਨੇ ਮੈਨੂੰ ਦੱਸਿਆ ਕਿ ਉਹੀ ਮੇਰਾ ਹੋਣ ਵਾਲਾ ਪਤੀ ਹੈ। ਉਸ ਰਾਤ ਮੇਰਾ ਕੁਨਾਲ ਦੇ ਨਾਲ ਹੀ ਵਿਆਹ ਹੋਇਆ ਸੀ ਅਤੇ ਮੈਂ ਕੁਨਾਲ ਨੂੰ ਇਸ ਤੋਂ ਅੱਗੇ ਦੇ ਲਈ ਕਦੇ ਮਾਫ਼ ਕਰਨ ਵਾਲੀ ਨਹੀਂ ਸੀ। ਮੈਂ ਸੋਚ ਲਿਆ ਸੀ ਕਿ ਮੈਂ ਕਦੇ ਵੀ ਕੁਨਾਲ ਨੂੰ ਆਪਣੇ ਪਤੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰਾਂਗੀ। ਮੈਂ ਕੁਨਾਲ ਦੇ ਨਾਲ ਗੱਲ ਨਹੀਂ ਕਰਦੀ ਸੀ ਅਤੇ ਉਹ ਵੀ ਮੇਰੇ ਤੋਂ ਦੂਰ-ਦੂਰ ਰਹਿੰਦਾ ਸੀ। ਅਸੀਂ ਦੋਵੇਂ ਪਤੀ ਪਤਨੀ ਹੋਣ ਦੇ ਬਾਵਜੂਦ ਇੱਕ ਦੂਜੇ ਤੋਂ ਬਹੁਤ ਦੂਰ ਸੀ। ਸ਼ਾਇਦ ਕੁਨਾਲ ਦੇ ਲਈ ਵੀ ਇਸ ਬੇਜੋੜ ਰਿਸ਼ਤੇ ਨੂੰ ਸਵੀਕਾਰ ਕਰਨਾ ਬਹੁਤ ਮੁਸ਼ਕਲ ਹੋ ਗਿਆ ਸੀ। ਦਿਨ ਗੁਜ਼ਰਦੇ ਜਾ ਰਹੇ ਸਨ। ਕੁਨਾਲ ਦੀ ਇੱਕ ਹਸਪਤਾਲ ਦੇ ਵਿੱਚ ਨੌਕਰੀ ਲੱਗ ਗਈ ਸੀ। ਕੁਨਾਲ ਆਪਣੀ ਨੌਕਰੀ ਦੇ ਵਿੱਚ ਬਿਜ਼ੀ ਹੋ ਗਿਆ ਸੀ ਅਤੇ ਮੈਂ ਆਪਣੇ ਆਪ ਨੂੰ ਘਰ ਦੇ ਕੰਮਾਂ ਦੇ ਵਿੱਚ ਬਿਜ਼ੀ ਰੱਖਦੀ ਸੀ, ਪਰ ਮੇਰੇ ਅੰਦਰ ਹੁਣ ਕੁਨਾਲ ਦੇ ਲਈ ਨਫ਼ਰਤ ਪੈਦਾ ਹੋ ਗਈ ਸੀ। ਮੈਂ ਸੋਚ ਲਿਆ ਸੀ ਕਿ ਮੈਂ ਉਸ ਤੋਂ ਤਲਾਕ ਲੈ ਕੇ ਆਪਣੇ ਜੀਵਨ ਦੀ ਫਿਰ ਤੋਂ ਸ਼ੁਰੂਆਤ ਕਰਾਂਗੀ। ਕੁਨਾਲ ਲੇਟ ਰਾਤ ਤੱਕ ਹਸਪਤਾਲ ਤੋਂ ਵਾਪਸ ਆਉਂਦਾ ਸੀ। ਉਸ ਰਾਤ ਮੈਂ ਵੀ ਫੈਸਲਾ ਕਰ ਲਿਆ ਸੀ ਕਿ ਕੁਨਾਲ ਨੂੰ ਹੁਣ ਮੈਂ ਤਲਾਕ ਦਾ ਕਹਿ ਦਿਆਂਗੀ। ਮੈਂ ਕੁਨਾਲ ਦਾ ਇੰਤਜ਼ਾਰ ਕਰ ਰਹੀ ਸੀ। ਕੁਨਾਲ ਅਤੇ ਮੈਂ ਅਲੱਗ-ਅਲੱਗ ਕਮਰੇ ਦੇ ਵਿੱਚ ਸੌਂਦੇ ਸੀ। ਕੁਨਾਲ ਮੈਨੂੰ ਇੰਨੀ ਰਾਤ ਤੱਕ ਜਾਗਦਾ ਦੇਖ ਕੇ ਹੈਰਾਨ ਹੋ ਗਿਆ ਅਤੇ ਆਪਣਾ ਬੈਗ ਟੇਬਲ ਤੇ ਰੱਖਦੇ ਹੋਏ ਮੈਨੂੰ ਪੁੱਛਣ ਲੱਗਿਆ, ਕੀ ਹੋਇਆ ਮਾਲਾ, ਤੂੰ ਇੰਨੀ ਰਾਤ ਤੱਕ ਕਿਉਂ ਜਾਗ ਰਹੀ ਹੈ? ਕੁਨਾਲ ਅੱਜ ਬਹੁਤ ਦਿਨਾਂ ਦੇ ਬਾਅਦ ਮੇਰੇ ਨਾਲ ਇਸ ਤਰ੍ਹਾਂ ਗੱਲ ਕਰ ਰਿਹਾ ਸੀ। ਮੈਂ ਆਪਣੇ ਅੰਦਰ ਉੱਠਦੇ ਗੁੱਸੇ ਨੂੰ ਸ਼ਾਂਤ ਕੀਤਾ ਅਤੇ ਕਹਿਣ ਲੱਗੀ ਕਿ ਮੇਰਾ ਤੇ ਤੁਹਾਡਾ ਇਕੱਠੇ ਗੁਜ਼ਾਰਾ ਨਹੀਂ ਹੋ ਸਕਦਾ। ਮੈਂ ਇਸ ਤਰ੍ਹਾਂ ਦੇ ਰਿਸ਼ਤੇ ਨੂੰ ਨਹੀਂ ਮੰਨਦੀ ਜਿਸ ਨੂੰ ਸਵੀਕਾਰ ਕਰਨ ਨੂੰ ਮੇਰਾ ਮਨ ਹੀ ਨਾ ਮੰਨੇ। ਮੈਨੂੰ ਤੁਹਾਡੇ ਤੋਂ ਤਲਾਕ ਚਾਹੀਦਾ ਹੈ। ਕੁਨਾਲ ਮੇਰੀ ਗੱਲ ਸੁਣ ਕੇ ਹੈਰਾਨ ਨਹੀਂ ਹੋਇਆ ਸੀ। ਉਹ ਜਿਵੇਂ ਜਾਣਦਾ ਸੀ ਕਿ ਮੈਂ ਉਸ ਦੇ ਨਾਲ ਇਸ ਤਰ੍ਹਾਂ ਦੀ ਹੀ ਗੱਲ ਕਰਾਂਗੀ, ਤਾਂ ਉਹ ਮੇਰੇ ਸਾਹਮਣੇ ਆਇਆ ਤੇ ਕਹਿਣ ਲੱਗਿਆ, ਮਾਲਾ, ਮੈਂ ਜਾਣਦਾ ਹਾਂ ਕਿ ਤੁਸੀਂ ਹਮੇਸ਼ਾ ਮੈਨੂੰ ਆਪਣਾ ਵੱਡਾ ਭਰਾ ਮੰਨਿਆ ਹੈ, ਪਰ ਇਹ ਸੱਚ ਨਹੀਂ ਸੀ। ਮੈਂ ਮਾਂ ਦੀ ਇਹ ਇੱਛਾ ਬਚਪਨ ਤੋਂ ਹੀ ਜਾਣਦਾ ਸੀ, ਪਰ ਮਾਂ ਤੇ ਪਾਪਾ ਦੇ ਕਾਰਨ ਤੁਹਾਨੂੰ ਕੁਝ ਨਹੀਂ ਕਹਿੰਦਾ ਸੀ। ਮਾਲਾ, ਮੈਂ ਪਾਪਾ ਦੀ ਨਫ਼ਰਤ ਦੇਖੀ ਹੈ ਅਤੇ ਆਪਣੇ ਸਕੇ ਰਿਸ਼ਤਿਆਂ ਨੂੰ ਵੀ ਬਸ ਨਫ਼ਰਤ ਦੀ ਅੱਗ ਦੇ ਵਿੱਚ ਮੱਚਦੇ ਦੇਖਿਆ ਹੈ। ਤੁਹਾਨੂੰ ਯਾਦ ਹੈ ਕਿ ਬਚਪਨ ਦੇ ਵਿੱਚ ਸਾਡੇ ਘਰ ਦੇ ਵਿੱਚ ਇੱਕ ਆਦਮੀ ਆਉਂਦਾ ਸੀ। ਉਹ ਆਦਮੀ ਮੇਰਾ ਚਾਚਾ ਸੀ। ਉਹ ਮੈਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ ਸੀ ਕਿਉਂਕਿ ਮੇਰੇ ਪਾਪਾ ਦੀ ਸਾਰੀ ਪ੍ਰਾਪਰਟੀ ਮੇਰੇ ਨਾਮ ਸੀ। ਉਹ ਮੈਨੂੰ ਆਪਣੇ ਨਾਲ ਲਿਜਾ ਕੇ ਮੇਰੀ ਸਾਰੀ ਜਾਇਦਾਦ ਆਪਣੇ ਨਾਮ ਕਰਨਾ ਚਾਹੁੰਦਾ ਸੀ, ਪਰ ਮਾਂ ਨੇ ਮੇਰੇ ਚਾਚੇ ਦੀ ਚਾਲ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤਾ। ਮਾਂ ਦੇ ਪਿਆਰ ਦੇ ਕਾਰਨ ਮੈਂ ਕਦੇ ਵੀ ਪਾਪਾ ਤੇ ਚਾਚੇ ਦੀ ਨਫ਼ਰਤ ਨੂੰ ਆਪਣੇ ਦਿਲ ਤੋਂ ਨਹੀਂ ਲਿਆ, ਕਿਉਂਕਿ ਮਾਂ ਚਾਹੁੰਦੀ ਸੀ ਕਿ ਮੈਂ ਸਭ ਤੋਂ ਚੰਗਾ ਇਨਸਾਨ ਬਣਾਂ ਅਤੇ ਇਨਸਾਨਾਂ ਦੇ ਕੰਮ ਆਵਾਂ। ਮੇਰੀਆਂ ਗੱਲਾਂ ਸਮਝਣ ਦੇ ਵਿੱਚ ਸ਼ਾਇਦ ਅਜੇ ਤੁਹਾਨੂੰ ਥੋੜ੍ਹਾ ਸਮਾਂ ਲੱਗੇਗਾ, ਪਰ ਇੱਕ ਦਿਨ ਤੁਸੀਂ ਸਮਝ ਜਾਓਗੇ। ਅਤੇ ਮੈਂ ਪਹਿਲਾਂ ਵੀ ਕਿਹਾ ਸੀ, ਇਹ ਵਿਆਹ ਮਾਂ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਨ ਦੇ ਲਈ ਕੀਤਾ ਹੈ, ਪਰ ਜੇਕਰ ਹੁਣ ਤੁਸੀਂ ਕਹਿੰਦੇ ਹੋ ਤਾਂ ਤੁਹਾਡੀ ਇਹ ਇੱਛਾ ਵੀ ਪੂਰੀ ਕਰ ਦਿਆਂਗਾ, ਪਰ ਤੁਸੀਂ ਮੈਨੂੰ ਥੋੜ੍ਹਾ ਸਮਾਂ ਦਿਓ। ਮੈਂ ਕੁਨਾਲ ਦੇ ਇੰਨੀ ਜਲਦੀ ਮੰਨ ਜਾਣ ਤੇ ਹੈਰਾਨ ਸੀ। ਮੈਨੂੰ ਲੱਗਿਆ ਸੀ ਕਿ ਕੁਨਾਲ ਮੇਰੀ ਗੱਲ ਨੂੰ ਸੁਣ ਕੇ ਗੁੱਸਾ ਹੋਣਗੇ, ਅਤੇ ਮੇਰੇ ਤੇ ਆਪਣੇ ਪਤੀ ਹੋਣ ਦਾ ਹੱਕ ਜਮਾਉਣਗੇ। ਪਰ ਕੁਨਾਲ ਨੇ ਤਾਂ ਮੇਰੀ ਗੱਲ ਦਾ ਅਜਿਹਾ ਜਵਾਬ ਦਿੱਤਾ ਕਿ ਮੇਰੇ ਕੋਲ ਕਹਿਣ ਦੇ ਲਈ ਸ਼ਬਦ ਹੀ ਨਹੀਂ ਬਚੇ ਸਨ। ਮੈਂ ਜਿੰਨੇ ਗੁੱਸੇ ਦੇ ਨਾਲ ਆਈ ਸੀ, ਓਨੀ ਸ਼ਾਂਤੀ ਦੇ ਨਾਲ ਉੱਥੋਂ ਚਲੀ ਗਈ ਸੀ। ਕੁਨਾਲ ਤੇ ਮੇਰੇ ਵਿਆਹ ਨੂੰ ਦੋ ਮਹੀਨੇ ਗੁਜ਼ਰ ਗਏ ਸਨ। ਮੈਂ ਉਸ ਰਾਤ ਤੋਂ ਬਾਅਦ ਕੁਨਾਲ ਦੇ ਨਾਲ ਤਲਾਕ ਦੀ ਗੱਲ ਨਹੀਂ ਕੀਤੀ ਸੀ, ਪਰ ਮੈਨੂੰ ਪਤਾ ਸੀ ਕਿ ਕੁਨਾਲ ਨੇ ਜੋ ਕਿਹਾ ਹੈ ਉਹ ਆਪਣਾ ਵਾਅਦਾ ਪੂਰਾ ਕਰਕੇ ਹੀ ਰਹਿਣਗੇ। ਇਸ ਕਰਕੇ ਮੈਂ ਵੀ ਸ਼ਾਂਤ ਹੋ ਚੁੱਕੀ ਸੀ। ਉਸ ਰਾਤ ਬਹੁਤ ਜ਼ਿਆਦਾ ਤੂਫਾਨੀ ਬਾਰਿਸ਼ ਹੋ ਰਹੀ ਸੀ। ਬਿਜਲੀ ਅਤੇ ਬਾਰਿਸ਼ ਦੀ ਆਵਾਜ਼ ਦੇ ਕਾਰਨ ਮੇਰੇ ਘਰ ਦੇ ਵਿੱਚ ਅਜੀਬ ਜਿਹੀਆਂ ਆਵਾਜ਼ਾਂ ਆ ਰਹੀਆਂ ਸਨ। ਮੈਨੂੰ ਆਪਣੇ ਕਮਰੇ ਦੇ ਵਿੱਚ ਬਹੁਤ ਡਰ ਲੱਗ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਕੋਈ ਦੇਖ ਰਿਹਾ ਹੋਵੇ। ਮੈਂ ਡਰਦੀ ਅਤੇ ਕੰਬਦੀ ਹੋਈ ਕੁਨਾਲ ਦੇ ਕਮਰੇ ਦੇ ਵਿੱਚ ਚਲੀ ਗਈ। ਮੈਨੂੰ ਆਪਣੇ ਕਮਰੇ ਦੇ ਵਿੱਚ ਦੇਖ ਕੇ ਕੁਨਾਲ ਹੈਰਾਨ ਹੋ ਗਿਆ ਅਤੇ ਮੇਰੇ ਤੋਂ ਪੁੱਛਿਆ, ਕੀ ਹੋਇਆ ਮਾਲਾ, ਤੁਸੀਂ ਇੰਨੀ ਰਾਤ ਨੂੰ ਇੱਥੇ ਕਿਉਂ ਆਏ ਹੋ? ਮੈਂ ਉਹਨਾਂ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਅਤੇ ਉਹਨਾਂ ਦੇ ਬਿਸਤਰੇ ਤੇ ਜਾ ਕੇ ਸੌਂ ਗਈ। ਕੁਨਾਲ ਕੁਝ ਸਮੇਂ ਤੱਕ ਮੈਨੂੰ ਖੜਾ ਦੇਖਦਾ ਰਿਹਾ, ਫਿਰ ਉਹ ਵੀ ਬਿਸਤਰੇ ਤੇ ਦੂਜੇ ਪਾਸੇ ਆ ਕੇ ਸੌਂ ਗਏ। ਥੋੜੇ ਸਮੇਂ ਬਾਅਦ ਮੈਂ ਕੁਨਾਲ ਨੂੰ ਕਿਹਾ, ਕੁਨਾਲ, ਮਾਂ ਤੇ ਪਾਪਾ ਸਾਨੂੰ ਛੱਡ ਕੇ ਕਿਉਂ ਚਲੇ ਗਏ ਹਨ? ਮੈਂ ਰੋ ਰਹੀ ਸੀ ਅਤੇ ਕੁਨਾਲ ਮੈਨੂੰ ਰੋਂਦਾ ਦੇਖ ਨਹੀਂ ਸਕੇ ਤਾਂ ਉਹ ਮੇਰੇ ਨੇੜੇ ਆਏ ਅਤੇ ਮੈਨੂੰ ਸਮਝਾਉਂਦੇ ਹੋਏ ਬੋਲੇ, ਮਾਲਾ, ਪਰਮਾਤਮਾ ਨੇ ਮਾਂ ਤੇ ਪਾਪਾ ਦੀ ਜ਼ਿੰਦਗੀ ਇੰਨੀ ਹੀ ਲਿਖੀ ਸੀ, ਪਰ ਮਾਲਾ ਤੁਸੀਂ ਕਦੇ ਇਹ ਨਾ ਸਮਝੋ ਕਿ ਤੁਸੀਂ ਇਕੱਲੇ ਹੋ, ਮੈਂ ਹਮੇਸ਼ਾ ਤੁਹਾਡੇ ਨਾਲ ਰਹਾਂਗਾ। ਮੈਂ ਬਹੁਤ ਸਮੇਂ ਤੱਕ ਰੋਂਦੀ ਰਹੀ ਅਤੇ ਕੁਨਾਲ ਮੈਨੂੰ ਸਮਝਾਉਂਦੇ ਰਹੇ। ਉਸੇ ਰਾਤ ਹੀ ਕੁਨਾਲ ਨੇ ਮੈਨੂੰ ਦੱਸਿਆ ਸੀ ਕਿ ਮਾਂ ਨੂੰ ਕੈਂਸਰ ਹੋਇਆ ਸੀ ਅਤੇ ਮਾਂ ਨੇ ਆਪਣੀ ਐਡੀ ਵੱਡੀ ਬਿਮਾਰੀ ਦੀ ਗੱਲ ਵੀ ਮੇਰੇ ਤੋਂ ਲੁਕੋਈ ਸੀ। ਮਾਂ ਆਪਣੇ ਆਖਰੀ ਸਮੇਂ ਦੇ ਵਿੱਚ ਇੰਨੀ ਜ਼ਿਆਦਾ ਤਕਲੀਫ ਦੇ ਵਿੱਚ ਸੀ, ਪਰ ਸਾਨੂੰ ਪਤਾ ਵੀ ਨਹੀਂ ਲੱਗਿਆ ਸੀ। ਮੈਨੂੰ ਮਾਂ ਤੇ ਗੁੱਸਾ ਵੀ ਆ ਰਿਹਾ ਸੀ ਅਤੇ ਉਹਨਾਂ ਦੀ ਤਕਲੀਫ ਦੇ ਬਾਰੇ ਸੋਚ ਕੇ ਦੁੱਖ ਵੀ ਹੋ ਰਿਹਾ ਸੀ। ਉਸ ਰਾਤ ਤੋਂ ਬਾਅਦ ਮੈਂ ਤੇ ਕੁਨਾਲ ਇੱਕ ਹੀ ਕਮਰੇ ਦੇ ਵਿੱਚ ਰਹਿਣ ਲੱਗੇ ਸੀ ਅਤੇ ਇੱਕ ਦੂਜੇ ਦੇ ਨਾਲ ਬਿਸਤਰਾ ਵੀ ਸਾਂਝਾ ਕਰਨ ਲੱਗੇ ਸੀ, ਪਰ ਸਾਡੇ ਵਿਚਕਾਰ ਦੀਆਂ ਦੂਰੀਆਂ ਪਹਿਲਾਂ ਜਿੰਨੀਆਂ ਹੀ ਸਨ। ਹੁਣ ਮੈਂ ਫਿਰ ਤੋਂ ਕੁਨਾਲ ਦੇ ਸਾਰੇ ਕੰਮ ਕਰਨ ਲੱਗੀ ਸੀ। ਕੁਨਾਲ ਦੇ ਲਈ ਖਾਣਾ ਬਣਾਉਣਾ, ਕੱਪੜੇ ਪ੍ਰੈਸ ਕਰਨਾ ਅਤੇ ਘਰ ਦਾ ਸਾਰਾ ਕੰਮ ਮੈਂ ਹੀ ਕਰਦੀ ਸੀ। ਇੱਕ ਦਿਨ ਕੁਨਾਲ ਮੇਰੇ ਕੋਲ ਆਏ ਅਤੇ ਮੈਨੂੰ ਕਹਿਣ ਲੱਗੇ ਕਿ ਉਹ ਕੁਝ ਦਿਨਾਂ ਦੇ ਲਈ ਦੂਜੇ ਸ਼ਹਿਰ ਜਾ ਰਹੇ ਹਨ। ਇੰਨਾ ਕਹਿ ਕੇ ਕੁਨਾਲ ਚਲੇ ਗਏ। ਕੁਨਾਲ ਨੂੰ ਗਏ ਹੋਏ ਦੋ ਮਹੀਨੇ ਹੋ ਗਏ ਸਨ ਅਤੇ ਮੈਨੂੰ ਹਰ ਸਮੇਂ ਉਹਨਾਂ ਦੀ ਯਾਦ ਆ ਰਹੀ ਸੀ। ਮੈਨੂੰ ਖੁਦ ਹੈਰਾਨੀ ਹੋ ਰਹੀ ਸੀ ਕਿ ਮੈਨੂੰ ਕੀ ਹੋ ਰਿਹਾ ਹੈ, ਕਿਉਂ ਮੈਨੂੰ ਕੁਨਾਲ ਯਾਦ ਆ ਰਹੇ ਹਨ। ਸ਼ਾਇਦ ਮੇਰਾ ਦਿਲ ਕੁਨਾਲ ਨੂੰ ਆਪਣਾ ਪਤੀ ਮੰਨ ਚੁੱਕਿਆ ਸੀ। ਮੈਂ ਕੁਨਾਲ ਨੂੰ ਪਿਆਰ ਕਰਨ ਲੱਗੀ ਸੀ। ਕੁਨਾਲ ਹੁਣ ਵਾਪਸ ਆ ਚੁੱਕੇ ਸਨ। ਉਹਨਾਂ ਨੂੰ ਦੇਖ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹੋਈ ਸੀ, ਪਰ ਮੇਰੀ ਖੁਸ਼ੀ ਉਸ ਸਮੇਂ ਨਿਰਾਸ਼ਾ ਦੇ ਵਿੱਚ ਬਦਲ ਗਈ ਜਦੋਂ ਕੁਨਾਲ ਦੇ ਨਾਲ ਇੱਕ ਲੜਕੀ ਵੀ ਆਈ ਸੀ। ਕੁਨਾਲ ਨੇ ਮੈਨੂੰ ਲੜਕੀ ਦੇ ਨਾਲ ਮਿਲਾਉਂਦੇ ਹੋਏ ਕਿਹਾ, ਇਹ ਡਾਕਟਰ ਰਾਧਿਕਾ ਹੈ ਅਤੇ ਇਹ ਮੇਰੇ ਨਾਲ ਕੰਮ ਕਰਦੀ ਹੈ। ਰਾਧਿਕਾ ਬਹੁਤ ਸੁੰਦਰ ਅਤੇ ਮਾਡਲ ਸੀ। ਕੁਨਾਲ ਦੇ ਨਾਲ ਰਾਧਿਕਾ ਨੂੰ ਦੇਖ ਕੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਰਾਧਿਕਾ ਕੁਨਾਲ ਨੂੰ ਮੇਰੇ ਤੋਂ ਦੂਰ ਕਰਨ ਦੇ ਲਈ ਆਈ ਹੈ। ਮੈਂ ਰਾਧਿਕਾ ਤੋਂ ਜਲਨ ਮਹਿਸੂਸ ਕਰਨ ਲੱਗੀ ਸੀ ਉਸ ਨੂੰ ਕੁਨਾਲ ਦੇ ਨਾਲ ਦੇਖ ਕੇ। ਮੇਰਾ ਮਨ ਕਰਦਾ ਸੀ ਕਿ ਮੈਂ ਪੂਰੀ ਦੁਨੀਆ ਨੂੰ ਅੱਗ ਲਗਾ ਦਿਆਂ। ਹੁਣ ਜਦੋਂ ਵੀ ਰਾਧਿਕਾ ਘਰ ਆਉਂਦੀ ਤਾਂ ਮੈਂ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲੈਂਦੀ। ਕੁਨਾਲ ਮੈਨੂੰ ਬੁਲਾਉਣ ਦੇ ਲਈ ਆਉਂਦਾ ਤਾਂ ਮੈਂ ਬਹਾਨਾ ਬਣਾ ਦਿੰਦੀ।
ਰਾਧਿਕਾ ਹੁਣ ਹਰ ਸ਼ਾਮ ਮੇਰੇ ਘਰ ਆਉਣ ਲੱਗੀ ਸੀ ਅਤੇ ਕੁਨਾਲ ਵੀ ਉਸ ਦੇ ਨਾਲ ਰਹਿ ਕੇ ਬਹੁਤ ਖੁਸ਼ ਸੀ। ਉਸ ਰਾਤ ਮੈਨੂੰ ਬਹੁਤ ਬੁਖਾਰ ਹੋ ਰਿਹਾ ਸੀ। ਕੁਨਾਲ ਫਿਰ ਆਪਣੇ ਨਾਲ ਰਾਧਿਕਾ ਨੂੰ ਲੈ ਕੇ ਆਏ ਸਨ। ਰਾਧਿਕਾ ਨੂੰ ਦੇਖ ਕੇ ਮੈਨੂੰ ਗੁੱਸਾ ਆਇਆ ਅਤੇ ਮੈਂ ਕਿਸੇ ਚੀਜ਼ ਦਾ ਖਿਆਲ ਨਹੀਂ ਰੱਖਿਆ ਅਤੇ ਕੁਨਾਲ ਦੇ ਸਾਹਮਣੇ ਹੀ ਰਾਧਿਕਾ ਨੂੰ ਕਹਿ ਦਿੱਤਾ, ਡਾਕਟਰ ਰਾਧਿਕਾ, ਤੁਹਾਡਾ ਆਪਣਾ ਘਰ ਨਹੀਂ ਹੈ ਜੋ ਹਰ ਸ਼ਾਮ ਤੁਸੀਂ ਦੂਜਿਆਂ ਦੇ ਘਰ ਚਲੇ ਆਉਂਦੇ ਹੋ ਅਤੇ ਤੁਸੀਂ ਕੁਨਾਲ ਤੋਂ ਦੂਰ ਰਿਹਾ ਕਰੋ, ਕਿਉਂਕਿ ਕੁਨਾਲ ਮੇਰੇ ਪਤੀ ਹਨ। ਮੇਰੀ ਇਹ ਗੱਲ ਸੁਣ ਕੇ ਰਾਧਿਕਾ ਤੇ ਕੁਨਾਲ ਦੋਨੋਂ ਹੀ ਹੈਰਾਨ ਰਹਿ ਗਏ ਸਨ। ਕੁਨਾਲ ਨੇ ਮੇਰੀ ਬਦਤਮੀਜ਼ੀ ਤੇ ਮੈਨੂੰ ਝਿੜਕਦੇ ਹੋਏ ਕਿਹਾ, ਮਾਲਾ, ਇਹ ਕੀ ਬਦਤਮੀਜ਼ੀ ਹੈ? ਰਾਧਿਕਾ ਤੋਂ ਮਾਫੀ ਮੰਗੋ। ਕੁਨਾਲ ਨੇ ਮੈਨੂੰ ਕਦੇ ਵੀ ਨਹੀਂ ਝਿੜਕਿਆ ਸੀ, ਪਰ ਰਾਧਿਕਾ ਦੇ ਕਾਰਨ ਮੈਨੂੰ ਝਿੜਕ ਰਹੇ ਸਨ। ਮੈਂ ਰੋਂਦੇ ਹੋਏ ਕੁਨਾਲ ਨੂੰ ਦੇਖਿਆ ਅਤੇ ਰਾਧਿਕਾ ਤੋਂ ਮਾਫੀ ਮੰਗੀ ਤੋਂ ਬਿਨਾਂ ਹੀ ਉੱਥੋਂ ਚਲੀ ਗਈ। ਮੈਨੂੰ ਖੁਦ ਨਹੀਂ ਪਤਾ ਸੀ ਕਿ ਮੈਂ ਕੀ ਕਰ ਰਹੀ ਸੀ। ਰਾਧਿਕਾ ਦੇ ਜਾਣ ਤੋਂ ਬਾਅਦ ਕੁਨਾਲ ਕਮਰੇ ਦੇ ਵਿੱਚ ਬਹੁਤ ਲੇਟ ਆਏ ਸਨ। ਕੁਨਾਲ ਦੇ ਹੱਥ ਦੇ ਵਿੱਚ ਇੱਕ ਕਾਗਜ਼ ਸੀ। ਉਹ ਕਾਗਜ਼ ਦੇਖ ਕੇ ਮੈਨੂੰ ਝਟਕਾ ਲੱਗਿਆ। ਮੈਂ ਹੰਝੂ ਪੂੰਝ ਕੇ ਕੁਨਾਲ ਦੇ ਕੋਲ ਆਈ। ਕੁਨਾਲ ਦੇ ਚਿਹਰੇ ਦੇ ਹਾਵ ਭਾਵ ਦੇਖ ਕੇ ਲੱਗ ਰਿਹਾ ਸੀ ਕਿ ਉਹ ਬਹੁਤ ਗੁੱਸੇ ਦੇ ਵਿੱਚ ਹੈ ਅਤੇ ਆਪਣਾ ਗੁੱਸਾ ਮੇਰੇ ਤੇ ਕੱਢਣ ਆਏ ਹਨ। ਮੈਂ ਕੁਨਾਲ ਨੂੰ ਇਸ ਤਰ੍ਹਾਂ ਦੇਖ ਕੇ ਡਰ ਗਈ ਸੀ। ਮੈਨੂੰ ਲੱਗ ਰਿਹਾ ਸੀ ਕਿ ਕੁਨਾਲ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਦੇ ਲਈ ਕੱਢ ਦੇਣਗੇ, ਮੈਨੂੰ ਤਲਾਕ ਦੇ ਦੇਣਗੇ। ਮੇਰਾ ਦਿਲ ਅੰਦਰੋਂ ਕੰਬ ਰਿਹਾ ਸੀ। ਮੈਨੂੰ ਬਹੁਤ ਰੋਣਾ ਆ ਰਿਹਾ ਸੀ। ਕੁਨਾਲ ਨੇ ਆਪਣੇ ਹੱਥ ਦੇ ਵਿੱਚ ਮੌਜੂਦ ਉਹ ਕਾਗਜ਼ ਦਾ ਟੁਕੜਾ ਮੇਰੇ ਵੱਲ ਵਧਾ ਦਿੱਤਾ। ਮੇਰੇ ਤੇ ਉਸ ਸਮੇਂ ਕੀ ਕਿਆਮਤ ਟੁੱਟ ਰਹੀ ਸੀ, ਇਹ ਸਿਰਫ ਮੈਨੂੰ ਪਤਾ ਸੀ। ਕੁਨਾਲ ਨੇ ਸਖਤ ਲਹਿਜੇ ਦੇ ਵਿੱਚ ਮੈਨੂੰ ਕਿਹਾ, ਮਾਲਾ, ਇਹ ਇਸ ਪੇਪਰ ਤੇ ਸਾਈਨ ਕਰ ਦਿਓ। ਕੁਨਾਲ ਦੀ ਗੱਲ ਸੁਣ ਕੇ ਮੈਂ ਆਪਣੇ ਹੰਝੂ ਪੂੰਝਦੀ ਹੋਈ ਕੁਨਾਲ ਦੇ ਗਲੇ ਲੱਗ ਗਈ। ਕੁਨਾਲ ਆਪਣੀ ਥਾਂ ਤੇ ਹੈਰਾਨ ਸਨ। ਮੈਂ ਕੁਨਾਲ ਨੂੰ ਰੋਂਦੇ ਹੋਏ ਕਿਹਾ, ਕੀ ਹੋਇਆ ਮਾਂ ਦੇ ਉਸ ਵਾਅਦੇ ਦਾ? ਤੁਸੀਂ ਤਾਂ ਬਹੁਤ ਸਵਾਰਥੀ ਨਿਕਲੇ। ਕੁਨਾਲ, ਤੁਸੀਂ ਮੇਰੀ ਉਸ ਗੱਲ ਨੂੰ ਲੈ ਕੇ ਬੈਠ ਗਏ ਜੋ ਮੈਂ ਅਣਜਾਣਪੁਣੇ 'ਚ ਕਹੀ ਸੀ। ਕੁਨਾਲ ਨੇ ਆਪਣੇ ਦੋਨੇ ਹੱਥ ਮੇਰੇ ਆਲੇ ਦੁਆਲੇ ਲਪੇਟ ਕੇ ਕਿਹਾ, ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੈਂ ਕਿਹੜਾ ਸਵਾਰਥ ਦਿਖਾਇਆ ਹੈ? ਤਾਂ ਮੈਂ ਕਿਹਾ ਕਿ ਉਸ ਰਾਤ ਮੈਂ ਵੈਸੇ ਹੀ ਤਲਾਕ ਦੀ ਗੱਲ ਕੀਤੀ ਸੀ, ਕਿਉਂਕਿ ਮੈਨੂੰ ਤੁਹਾਡੇ ਤੇ ਅਤੇ ਮਾਂ ਤੇ ਬਹੁਤ ਜ਼ਿਆਦਾ ਗੁੱਸਾ ਸੀ, ਪਰ ਹੁਣ ਮੈਂ ਤੁਹਾਡੇ ਤੋਂ ਦੂਰ ਨਹੀਂ ਜਾਣਾ ਹੈ ਅਤੇ ਨਾ ਹੀ ਇਹ ਘਰ ਛੱਡ ਕੇ ਕਿਤੇ ਜਾਣਾ ਹੈ। ਜੇ ਤੁਸੀਂ ਚਾਹੋ ਤਾਂ ਰਾਧਿਕਾ ਦੇ ਨਾਲ ਦੂਜਾ ਵਿਆਹ ਕਰ ਸਕਦੇ ਹੋ, ਪਰ ਮੈਂ ਤੁਹਾਡੀ ਜ਼ਿੰਦਗੀ ਚੋਂ ਕਿਤੇ ਨਹੀਂ ਜਾਵਾਂਗੀ। ਮੈਨੂੰ ਤਲਾਕ ਨਹੀਂ ਚਾਹੀਦਾ। ਇਹ ਸੁਣ ਕੇ ਕੁਨਾਲ ਨੇ ਮੈਨੂੰ ਆਪਣੇ ਆਪ ਤੋਂ ਦੂਰ ਕੀਤਾ ਅਤੇ ਫਿਰ ਕਹਿਣ ਲੱਗੇ ਕਿ ਤੁਹਾਨੂੰ ਕਿਸ ਨੇ ਕਿਹਾ ਕਿ ਮੈਂ ਤੁਹਾਡੇ ਕਹਿਣ ਤੇ ਤੁਹਾਨੂੰ ਤਲਾਕ ਦੇ ਦਿਆਂਗਾ? ਤੁਸੀਂ ਇੱਕ ਵਾਰ ਕੀ, ਜੇਕਰ ਹਜ਼ਾਰ ਵਾਰ ਵੀ ਤਲਾਕ ਮੰਗਦੇ ਤਾਂ ਮੈਂ ਤੁਹਾਨੂੰ ਨਹੀਂ ਦਿੰਦਾ, ਕਿਉਂਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ, ਹੁਣ ਤੋਂ ਨਹੀਂ, ਬਚਪਨ ਤੋਂ ਹੀ। ਮਾਂ ਨੇ ਮੈਨੂੰ ਬਚਪਨ ਦੇ ਵਿੱਚ ਹੀ ਸਾਡੇ ਰਿਸ਼ਤੇ ਦੀ ਸੱਚਾਈ ਦੱਸ ਦਿੱਤੀ ਸੀ ਅਤੇ ਇਹ ਪੇਪਰ ਤਲਾਕ ਦੇ ਨਹੀਂ ਹਨ, ਇਸ ਘਰ ਦੇ ਹਨ। ਇਹ ਘਰ ਮੈਂ ਤੁਹਾਡੇ ਨਾਮ ਕਰਨਾ ਚਾਹੁੰਦਾ ਹਾਂ।
ਅਤੇ ਮੈਂ ਹਮੇਸ਼ਾ ਤੁਹਾਨੂੰ ਆਪਣੀ ਦੋਸਤ ਮੰਨਿਆ ਹੈ। ਮੈਂ ਕੁਨਾਲ ਦੀ ਗੱਲ ਸੁਣ ਕੇ ਖੁਸ਼ ਹੋਣ ਦੀ ਬਜਾਏ ਉਲਟਾ ਨਾਰਾਜ਼ ਹੋ ਗਈ ਤੇ ਕਹਿਣ ਲੱਗੀ ਕਿ ਤੁਹਾਡਾ ਤੇ ਰਾਧਿਕਾ ਦਾ ਕੀ ਸੀਨ ਹੈ, ਉਹ ਕਿਉਂ ਸਾਡੇ ਘਰ ਆਉਂਦੀ ਹੈ? ਮੇਰੀ ਇਹ ਗੱਲ ਸੁਣ ਕੇ ਕੁਨਾਲ ਬਹੁਤ ਸਮੇਂ ਤੱਕ ਹੱਸਦਾ ਰਿਹਾ। ਉਹਨਾਂ ਦੀ ਇਹ ਹਾਸੀ ਮੈਨੂੰ ਬਹੁਤ ਬੁਰੀ ਲੱਗ ਰਹੀ ਸੀ। ਮੈਨੂੰ ਗੁੱਸੇ ਦੇ ਵਿੱਚ ਦੇਖ ਕੇ ਕੁਨਾਲ ਨੇ ਕਿਹਾ, ਗੁੱਸਾ ਨਾ ਕਰੋ ਮੇਰੀ ਪਿਆਰੀ ਪਤਨੀ ਮਾਲਾ, ਰਾਧਿਕਾ ਤੁਹਾਡੀ ਸੌਤਨ ਨਹੀਂ ਹੈ। ਰਾਧਿਕਾ ਪਹਿਲਾਂ ਤੋਂ ਹੀ ਵਿਆਹੀ ਹੋਈ ਹੈ। ਉਹ ਬਸ ਕੰਮ ਦੇ ਲਈ ਸਾਡੇ ਘਰ ਆਉਂਦੀ ਸੀ ਅਤੇ ਉਸ ਨੂੰ ਘਰ ਲਿਆਉਣ ਦਾ ਇੱਕ ਕਾਰਨ ਇਹ ਵੀ ਸੀ ਕਿ ਮੈਂ ਤੁਹਾਨੂੰ ਜਲਨ ਮਹਿਸੂਸ ਕਰਾ ਸਕਾਂ। ਕੁਨਾਲ ਦੀ ਇਹ ਗੱਲ ਸੁਣ ਕੇ ਮੈਂ ਉਹਨਾਂ ਤੇ ਹੋਰ ਗੁੱਸੇ ਹੋ ਗਈ। ਕੁਨਾਲ ਮੈਨੂੰ ਇਸ ਤਰ੍ਹਾਂ ਮਨਾ ਰਹੇ ਸੀ ਜਿਵੇਂ ਕੋਈ ਗੁੱਸੇ ਹੋਏ ਬੱਚੇ ਨੂੰ ਮਨਾਉਂਦਾ ਹੈ। ਕੁਨਾਲ ਦੀਆਂ ਸਾਰੀਆਂ ਗੱਲਾਂ ਸੁਣ ਕੇ ਮੇਰੇ ਅੰਦਰ ਸ਼ਾਂਤੀ ਆ ਗਈ ਸੀ। ਕੁਨਾਲ ਤਾਂ ਬਚਪਨ ਤੋਂ ਹੀ ਮੇਰਾ ਸੀ, ਫਿਰ ਮੈਂ ਕਿਉਂ ਉਹਨਾਂ ਨੂੰ ਛੱਡ ਕੇ ਪਰਮਾਤਮਾ ਦੇ ਇਸ ਫੈਸਲੇ ਨੂੰ ਨਕਾਰ ਦਿੰਦੀ। ਜ਼ਿੰਦਗੀ ਦੇ ਤਿੰਨ ਸਾਲ ਗੁਜ਼ਰ ਚੁੱਕੇ ਸਨ। ਮੇਰਾ ਤੇ ਕੁਨਾਲ ਦਾ ਘਰ ਬਹੁਤ ਖੁਸ਼ਹਾਲ ਸੀ। ਸਾਡਾ ਇੱਕ ਬੇਟਾ ਸੀ ਜਿਸ ਨੇ ਸਾਡੇ ਜੀਵਨ ਨੂੰ ਹੋਰ ਸੁੰਦਰ ਬਣਾ ਦਿੱਤਾ ਸੀ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।